ਇਸ ਵੇਲੇ ਮੇਰੇ ਨਾਲ ਕੁਲਵਿੰਦਰ ਸਿੰਘ ਮਾਹੀ ਜੁੜੇ ਨੇ, ਜਿਹੜੇ ਕਿ ਯੂਬਾ ਸਿਟੀ ਤੋਂ ਨੇ, ਜਿੱਥੋਂ ਜਸ਼ਨਪ੍ਰੀਤ ਦਾ ਜ਼ਿਕਰ ਹੋਇਆ ਸੀਗਾ, ਔਰ ਜਿਹੜੇ ਲਗਭਗ 26 ਸਾਲ ਤੋਂ ਟਰੱਕਿੰਗ ਨਾਲ ਜੁੜੇ ਹੋਏ ਨੇ, ਡਰਾਈਵਿੰਗ ਕਰ ਰਹੇ ਨੇ। ਸੋ ਸਭ ਤੋਂ ਪਹਿਲਾਂ ਮਾਹੀ ਸਾਹਿਬ, ਮੈਂ ਤੁਹਾਨੂੰ ਜੀ ਆਇਆਂ ਕਹਿਣਾ ਜੀ।
Thank you Randhawa ਸਾਹਿਬ, ਧੰਨਵਾਦ ਤੁਹਾਡਾ ਬਹੁਤ ਸਰ ਜੀ, ਔਰ ਸਾਰੇ ਹੀ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਜਦੋਂ ਤੁਸੀਂ ਮੈਨੂੰ ਨੌਕ ਕੀਤਾ, ਮੈਨੂੰ ਲੱਗਿਆ ਕਿ ਇਹ ਫਸਟ ਹੈਂਡ ਇਨਫੋਰਮੇਸ਼ਨ ਹੈ। ਜਿਹੜਾ ਵਿਅਕਤੀ ਸੜਕ ਤੇ ਆ, ਜਿਹੜਾ ਵਿਅਕਤੀ ਰੋਜ਼ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਫੇਸ ਕਰ ਰਿਹਾ, ਮੈਨੂੰ ਤਾਂ ਲੱਗਿਆ ਕਿ ਆਪਾਂ ਇਹਨੂੰ ਰਿਕਾਰਡ ਕਰ ਲਈਏ ਆਪਣੇ ਸਰੋਤਿਆਂ ਲਈ, ਸੁਣਨ ਵਾਲਿਆਂ ਲਈ। ਮਾਹੀ ਸਾਹਿਬ, ਪਹਿਲਾਂ ਤਾਂ ਇਹ ਦੱਸੋ, ਤੁਸੀਂ ਹੁਣ ਵੀ ਟਰੱਕ ਚਲਾ ਰਹੇ ਹੋ ਇਸ ਵੇਲੇ ਵੀ ਜਦੋਂ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਕਿੱਥੋਂ ਕਿੱਧਰ ਨੂੰ ਜਾ ਰਹੇ ਹੋ ਔਰ 2 ਦਿਨ ਤੋਂ ਦਰਮਿਆਨ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਲ ਆਈ ਹੈ?
ਜੀ। ਹਾਂਜੀ।
ਮੈਨੂੰ ਤਾਂ ਪਹਿਲਾਂ ਤਾਜ਼ਾ ਹਾਲਾਤ ਜ਼ਰੂਰ ਦੱਸੋ ਉੱਥੋਂ ਦੇ।
ਹਾਂਜੀ ਭਾਜੀ, ਮੈਂ ਨਾ ਅਸਲ 'ਚ ਅੱਜ ਘਰੋਂ ਏਦਾਂ ਕਿ ਤੁਰਿਆ ਹੀ ਸੀਗਾ, ਯੂਬਾ ਸਿਟੀ ਤੋਂ 2 ਘੰਟੇ ਹੋ ਗਏ। ਮੈਂ ਉਧਰ ਲਾਸ ਏਂਜਲਸ ਏਰੀਏ ਦੇ ਵਿੱਚ ਜਾਣਾ ਆ, ਓਨਟਾਰੀਓ ਸਾਈਡ ਜਿੱਦਾਂ, ਤੇ ਈਸਟ ਲਾਸ ਏਂਜਲਸ ਏਰੀਏ ਦੇ ਵਿੱਚ ਜਾਣਾ ਮੈਂ, ਹਨਾ। ਤੇ ਤਾਜ਼ਾ ਜੀ।
ਇਹ ਓਨਟਾਰੀਓ ਸਾਈਡ ਤੇ ਹੀ ਹਾਦਸਾ ਹੋਇਆ ਸੀ?
ਹਾਂਜੀ, ਓਨਟਾਰੀਓ ਸਾਈਡ ਤੇ ਹਾਦਸਾ ਹੋਇਆ ਇਹ ਭਾਜੀ ਜਿਹੜਾ ਆ।
ਹੂੰ
ਅਸੀਂ ਹਨਾ ਜਿੰਨੇ ਵੀ ਪੁਰਾਣੇ ਡਰਾਈਵਰ ਆ ਨਾ ਭਾਜੀ, ਤਕਰੀਬਨ ਇਹ ਪੁਆਇੰਟ ਨੋਟ ਹੁੰਦੇ ਸਾਡੇ ਦਿਮਾਗ 'ਚ ਵੀ ਜਿੱਦਾਂ ਇਸ ਏਰੀਏ ਦੇ ਵਿੱਚ ਟ੍ਰੈਫਿਕ ਲੱਗਣਾ ਹੀ ਲੱਗਣਾ ਆ।
ਹੂੰ
ਉੱਥੇ ਕੁਦਰਤੀ ਤੌਰ ਤੇ ਹੀ ਆ ਜਿੰਨੇ ਪੁਰਾਣੇ ਬੰਦੇ ਉਹ ਥੋੜੇ ਜਿਹੇ ਅਲਰਟ ਹੋ ਜਾਂਦੇ ਭਾਜੀ।
ਠੀਕ ਹੈ।
ਜਿਹੜੀ ਇੱਕ ਮੇਨ ਸਮੱਸਿਆ ਜਿਹੜੀ ਆਈ ਆ, ਜਿਹੜੀ ਗਾਹਾਂ ਗਾਹਾਂ ਇਦਾਂ ਕਿ ਜਿਹੜੀ ਆਪਣੀ ਟਰੱਕਿੰਗ ਹੈ ਨਾ, ਸੌਖੀ ਬਹੁਤ ਹੋ ਗਈ ਭਾਜੀ।
ਉਹ ਕਿਵੇਂ?
ਸੌਖੀ ਇਦਾਂ ਹੋ ਗਈ, ਇੱਕ ਤਾਂ ਟਰੱਕ ਆਟੋ ਆ ਗਏ।
ਹੂੰ
ਜਦੋਂ ਅਸੀਂ ਪਹਿਲੇ ਸਮਿਆਂ 'ਚ ਆਏ ਸੀ ਭਾਜੀ, ਜਦ ਕਿਤੇ ਜਾਣਾ, ਡਾਇਰੈਕਸ਼ਨ ਲੱਭਣ ਲਈ ਇੱਕ ਦੂਸਰੇ ਤੋਂ ਪੁੱਛੀ ਜਾਣਾ, ਯਾਰ ਫਲਾਨੇ ਵੇਅਰ ਹਾਊਸ ਦੇ ਵਿੱਚ ਕਿੱਦਾਂ ਜਾਣਾ।
ਹੂੰ
ਉਹ ਮੁੜ ਕੇ ਉਹ ਫਿਰ ਬੁੱਕ ਤੇ ਲਿਖੀ ਜਾਣਾ ਭਾਜੀ,
ਠੀਕ ਹੈ।
ਕਿਉਂਕਿ ਕਈ ਵਾਰ ਉਹਨਾਂ ਨੂੰ ਫੋਨ ਕਰਨਾ, ਕਿਸੇ ਨੇ ਫੋਨ ਨਾ ਚੱਕਣਾ ਮੂਹਰਿਓਂ, ਤੇ ਮੁੰਡਿਆਂ ਨੇ ਇੱਕ ਦੂਜੇ ਨੂੰ ਪੁੱਛੀ ਜਾਣਾ, ਯਾਰ ਉਸ ਵੇਅਰ ਹਾਊਸ ਦੇ ਵਿੱਚ ਤੂੰ ਗਿਆ ਸੀ, ਕਿੱਦਾਂ ਜਾ ਹੋਣਾ, ਕਿੱਦਾਂ ਜਾਣੀ। ਹੁਣ ਨੈਵੀਗੇਸ਼ਨ ਸਿਸਟਮ ਬੜੇ ਸੌਖੇ ਆ ਗਏ, ਫੋਨ 'ਚ ਸਾਰੇ ਛੋਟੇ ਜਿਹੇ ਫੋਨ ਦੇ ਵਿੱਚ ਤੁਸੀਂ ਸਾਰੀ ਏਦਾਂ ਕੀ ਦੁਨੀਆ ਚੁੱਕੀ ਫਿਰਦੇ ਆ, ਸਮਝ ਲਓ।
ਯੈਸ ਯੈਸ
ਹਨਾ ਜੀ। ਔਰ ਜਿਹੜੇ ਯੰਗਸਟਰ ਆ, ਉਹ ਤਾਂ ਭਾਜੀ ਮੂਵੀ ਲਾ ਲੈਂਦੇ ਆ, ਏਦਾਂ ਫੋਨ ਮੂਹਰੇ ਰੱਖ ਲੈਂਦੇ, ਉਹਦੇ ਵਿੱਚ ਕੁਛ ਨਾ ਕੁਛ ਮੂਵੀ ਲਾ ਲੈਂਦੇ ਆ, ਤਾਂ ਉਹ ਮੂਵੀ ਦੇਖਦੇ ਹੀ ਜਾਂਦੇ ਆ ਭਾਜੀ। ਆਮ ਜਿੱਦਾਂ ਏਦਾਂ ਕਿ ਟਰੱਕਿੰਗ ਔਰ ਟਰੱਕ ਕਾਰਾਂ ਵਾਂਗੂ ਸੌਖੇ ਹੋ ਗਏ।
ਨਹੀਂ, ਪਰ
ਅਸੀਂ ਪਹਿਲਾਂ ਮੈਨੂਅਲ ਚਲਾਏ ਹੋਆ ਟਰੱਕ ਭਾਜੀ।
ਮੂਵੀ ਦੇਖਣਾ ਠੀਕ ਹੈ ਕਿ ਧਿਆਨ ਤਾਂ ਡਾਈਵਰਟ ਹੁੰਦਾ।
ਹਾਂਜੀ, ਧਿਆਨ ਤੁਹਾਡਾ ਡਾਇਵਰਟ ਹੋ ਜਾਂਦਾ, ਕਈ ਵਾਰ ਕੋਈ ਸੀਨ ਹੀ ਉਦਾਂ ਦਾ ਆ ਜਾਂਦਾ, ਤੁਹਾਡਾ ਇੱਕਦਮ ਦਿਮਾਗ ਉਧਰ ਨੂੰ ਹੋ ਜਾਂਦਾ, ਤੁਸੀਂ ਭੁੱਲ ਹੀ ਜਾਂਦੇ ਵੀ ਮੂਹਰੇ ਤੁਸੀਂ ਰੋਡ ਤੇ ਜਾ ਰਹੇ ਟਰੱਕ ਚਲਾਉਣੇ ਤੁਸੀਂ, ਹਨਾ।
ਹੂੰ
ਇਹ ਛੋਟੀਆਂ ਛੋਟੀਆਂ, ਇਹਨੂੰ ਛੋਟੀ ਵੀ ਨਹੀਂ ਕਹਿ ਸਕਦੇ, ਇਹ ਜਿੱਡੀ ਵੱਡੀ ਮਸ਼ੀਨਰੀ ਲੈ ਕੇ ਤੁਸੀਂ ਜਾ ਰਹੇ ਆ, ਇਹ ਉਸ ਜੇ ਉਸ ਚੀਜ਼ ਦੇ ਨਜ਼ਰੀਏ ਤੋਂ ਦੇਖੀਏ ਤਾਂ ਬਹੁਤ ਵੱਡੀਆਂ ਅਣਗਹਿਲੀਆਂ ਆ ਇਹ ਭਾਜੀ।
ਨਹੀਂ, ਵੈਸੇ ਜਿਹੜੇ ਆਪਣੇ ਬੰਦੇ ਨੇ ਉਹਨਾਂ ਦੇ ਵਿੱਚ ਭੈੜ ਕੀ ਨੇ?
ਜੀ
ਕਿਉਂਕਿ ਆਮ ਦੇਖਿਆ ਜਾ ਰਿਹਾ ਕਿ ਆਪਾਂ ਹੁਣ ਨਿਸ਼ਾਨੇ ਤੇ ਆ ਉੱਥੇ।
ਬਿਲਕੁਲ ਰੰਧਾਵਾ ਸਾਹਿਬ, ਗੱਲ ਤੁਹਾਡੀ ਸਹੀ ਆ। ਉਹ ਤਾਂ ਦੇਖੋ ਕੁਦਰਤੀ ਤੌਰ ਤੇ ਜੇ ਇੱਕ ਬੰਦਾ ਮਾੜਾ ਕੰਮ ਕੋਈ ਵੀ ਕਿਸੇ ਨੇ ਕੀਤਾ ਤਾਂ ਉਹ ਸਾਰੀ ਕਮਿਊਨਿਟੀ ਤੇ ਹੀ ਅਸਰ ਪੈਂਦਾ।
ਜੀ।
ਲੇਕਿਨ ਇਹਦੇ ਵਿੱਚ ਇਦਾਂ ਹੈ ਗੱਲ, ਇਦਾਂ ਵੀ ਹੈ ਨਹੀਂ ਪਈ ਜਿੱਥੇ ਜਿੱਥੇ ਸਾਡੀ ਕਮਿਊਨਿਟੀ ਦੀ ਬਹੁਤਾਤ ਆ ਭਾਜੀ, ਜਿੱਦਾਂ ਹੁਣ ਈਸਟ ਕੋਸਟ ਤੇ West Coast, California area, California ਹੋ ਗਿਆ, ਇੱਧਰ ਔਰੇਗਨ, ਵਾਸ਼ਿੰਗਟਨ ਜਾਂ ਉੱਧਰਲੀ, ਜਾਂ ਆਪਾਂ ਆਲ ਦਾ ਵੇ ਜੇ ਆਪਾਂ ਈਸਟ ਕੋਸਟ ਜਾਈਏ ਉੱਧਰ ਇਦਾਂ ਨਿਊਯਾਰਕ ਸਾਈਡ, ਉੱਧਰ ਆਪਣੀ ਜਿਹੜੀ ਕਮਿਊਨਿਟੀ ਕਾਫੀ ਆ।
ਹੂੰ ਹੂੰ ਹੂੰ
ਉੱਥੇ ਨਹੀਂ ਸਮੱਸਿਆ ਆਈ ਇਦਾਂ ਦੀ ਉਸ ਵੇਲੇ ਵੀ, ਜਿਹੜੀ 9/11 ਤੋਂ ਬਾਅਦ ਵੀ ਉਹਨਾਂ ਏਰੀਆ ਦੇ ਵਿੱਚ ਨਹੀਂ ਸਮੱਸਿਆ ਸਾਨੂੰ ਆਈ।
ਠੀਕ ਹੈ।
ਉੱਥੇ ਜਿਹੜੇ ਗੋਰੇ ਅਮਰੀਕਨ ਲੋਕ ਆ, ਉਹਨਾਂ ਨੂੰ ਪਤਾ ਆ ਸਾਡਾ ਕਿ ਇਹ ਪੰਜਾਬੀ ਕਮਿਊਨਿਟੀ ਆ, ਇਹ ਸਿੱਖ ਆ, ਤੇ ਇਹ ਲੋਕ ਇਹਨਾਂ ਨਾਲ ਇਸਲਾਮਿਕ ਦਾ ਇਹਨਾਂ ਨਾਲ ਨਹੀਂ ਕੋਈ ਵਾਹ ਵਾਸਤਾ ਹੈ ਇਸਲਾਮ ਨਾਲ, ਹਨਾ।
ਹੂੰ ਜੀ।
ਇਹ ਜਿੱਥੇ ਜਿੱਥੇ ਸਾਡੀ ਕਮਿਊਨਿਟੀ ਘੱਟ ਆ, ਕਈਆਂ ਗੋਰਿਆਂ ਨੂੰ ਨਹੀਂ ਪਤਾ, ਅਮਰੀਕਨ ਲੋਕਾਂ ਨੂੰ, ਉੱਥੇ ਉੱਥੇ ਸਮੱਸਿਆ ਆਈ ਆ। ਇਹ ਜਿਹੜੀ ਤੁਸੀਂ ਹੁਣ ਦੀ ਗੱਲ ਕਰਦੇ ਭਾਜੀ, ਇਹ ਇੱਕ ਦਿਨ ਚ ਨਹੀਂ ਸਮੱਸਿਆ ਆਈ। ਸਾਡੇ ਬੰਦਿਆਂ ਦੀਆਂ ਜਿਹੜੀਆਂ ਹਰਕਤਾਂ ਆ ਨਾ ਭਾਜੀ ਨਾ, ਟਰੱਕ ਸਟਾਪਾਂ ਤੇ ਤੁਸੀਂ ਦੇਖ ਲਓ ਵੀ ਅੱਗੇ ਪਹਿਲੀਆਂ ਚ ਅਸੀਂ ਕੋਈ ਨਹੀਂ ਸੀ ਦੇਖੀਦਾ।
ਹੂੰ
ਸੌਰੀ ਟੂ ਸੇ, ਇਹ ਗੱਲਾਂ ਚਲੋ ਕਈ ਵਾਰ ਪਰ ਕਰਨੀਆਂ ਪੈਣੀਆਂ ਸਾਨੂੰ ਭਾਜੀ ਖੁੱਲ ਕੇ ਭਾਜੀ, ਕਰਨੀਆਂ ਪੈਣੀਆਂ।
ਕਰਨੀਆਂ ਪੈਣੀਆਂ। ਹੂੰ
ਇੱਥੇ ਹੁਣ ਉਹ ਬਾਥਰੂਮਾਂ ਦੇ ਵਿੱਚ ਵੀ ਸਾਡੇ ਬੰਦੇ ਕੀ ਕੀ ਪਾਣੀ ਦੀ ਬੋਤਲ ਲੈ ਕੇ ਜਾਊਗੇ ਅੰਦਰ ਨੂੰ, ਹੈ ਜੀ, ਜਿਹੜਾ ਕਿ ਗੋਰੇ ਬਹੁਤ ਭੈੜੀ ਨਜ਼ਰਾਂ ਨਾਲ ਦੇਖਦੇ ਉਹ ਭਾਜੀ।
ਹੂੰ ਕਿਉਂ ਲੈ ਕੇ ਜਾਂਦੇ? ਕਿਉਂ ਲੈ ਕੇ ਜਾਂਦੇ?
ਹਟਦੇ ਨਹੀਂ, ਹਟਦੇ ਨਹੀਂ ਉਹ ਆਪਣੇ ਮਤਲਬ ਆਪਣਾ ਜਿਹੜਾ ਉਹ ਬਾਥਰੂਮ ਤੋਂ ਬਾਅਦ ਤੁਸੀਂ ਆਪਣਾ ਪਾਰਟ ਧੋਣਾ ਆ, ਪਤਾ ਨਹੀਂ ਕਿਹਨੇ ਇਹਨਾਂ ਨੂੰ ਦੱਸ ਦਿੱਤਾ ਭਾਜੀ ਇੱਥੇ ਵੀ ਉਹ ਪਾਰਟ ਤੋਂ ਫਿਰ ਅੰਦਰ ਉਹ ਗਿੱਲਾ ਵੀ ਕਰਕੇ ਆਉਂਦੇ ਆ, ਫਿਰ ਅੰਦਰ ਕਿਹੜਾ ਸਾਬਣ ਲੈ ਕੇ ਜਾਂਦੇ, ਉਹਨਾਂ ਹੱਥਾਂ ਨਾਲ ਹੀ ਤੁਸੀਂ ਫਿਰ ਕੁੰਡੀ ਖੋਲਦੇ ਬਾਥਰੂਮ ਦੀ, ਫਿਰ ਉਹ ਹੋਰ ਕਿਸੇ ਨੇ ਵੀ ਯੂਜ਼ ਕਰਨਾ ਹੁੰਦਾ, ਹਨਾ।
ਹੂੰ ਹੂੰ
ਫਿਰ ਜਾਣੀ ਉਹ ਜਿਹੜੀਆਂ ਇਦਾਂ ਦੀਆਂ ਹਰਕਤਾਂ, ਫਿਰ ਕਈ ਬਾਥਰੂਮਾਂ ਦੇ ਵਿੱਚੇ ਹੀ ਬੋਤਲਾਂ ਛੱਡੇ ਆਉਂਦੇ, ਤਿੰਨ ਤਿੰਨ ਚਾਰ ਚਾਰ ਬੋਤਲਾਂ ਪਈਆਂ ਹੁੰਦੀਆਂ ਭਾਜੀ, ਹਨਾ।
ਓਹੋ।
ਪੁਰਾਣੇ ਸਮਿਆਂ 'ਚ ਇਦਾਂ ਦੀਆਂ ਹਰਕਤਾਂ ਅਸੀਂ ਨਹੀਂ ਦੇਖੀ ਦੀਆਂ ਸੀ ਭਾਜੀ।
ਹੂੰ
ਨਵੇਂ ਜਿੰਨੇ ਮਤਲਬ ਜਿੰਨੇ ਵੀ, ਚਾਹੇ ਕੋਈ ਵੀ ਏਦਾਂ ਕਿ ਸੋਮਾਲੀਅਨ ਆ, ਚਾਹੇ ਕੋਈ ਰਸ਼ੀਅਨ ਆ ਜਾਂ ਕੁਛ ਵੀ ਆ, ਸਿੰਕ ਦੇ ਵਿੱਚ ਪੈਰ ਰੱਖ ਕੇ ਭਾਜੀ ਪੈਰ ਧੋਣ ਲੱਗ ਪਊਗੇ ਬੰਦੇ।
ਓਹੋ।
ਹਾਂਜੀ, ਤਾਂ ਗੋਰੇ ਗਾਲਾਂ ਵੀ ਕੱਢਦੇ ਆ, ਗੋਰੇ ਦੇਖ ਕੇ ਫਿਰ ਉਹਨਾਂ ਦੀਆਂ ਅੱਖਾਂ ਤੋਂ ਪਤਾ ਲੱਗ ਜਾਂਦਾ ਵੀ ਬੰਦਾ ਇਹ ਹੁਣ ਇਹਦੇ ਬੱਸ ਨਹੀਂ। ਮੈਂ ਕਹਿੰਦਾ ਕੁਦਰਤੀ ਫੇਰ ਵੀ ਭਾਜੀ ਇਹ ਚੰਗੇ ਲੋਕ ਆ।
ਹੂੰ
ਆਪਾਂ ਪੰਜਾਬ ਦੇ ਵਿੱਚ ਇੱਕ ਆਪਣੇ ਕੋਈ ਨਾ ਪ੍ਰਵਾਸੀ ਇੱਕ ਗਲਤੀ ਕਰ ਦਵੇ, ਆਪਾਂ ਸਾਰੇ ਪ੍ਰਵਾਸੀ ਇਕੱਠੇ ਕਰਕੇ ਉਹਨਾਂ ਨੂੰ ਏਦਾਂ ਵੀ ਕੁੱਟ-ਕੁੱਟ ਕੇ ਮਾਰਨ ਵਰਗੇ ਮਤਲਬ ਏਦਾਂ ਵੀ ਕਰ ਦਿੰਦੇ ਆਪਣੇ ਬੰਦੇ।
ਹੁੰਦਾ।
ਮੈਂ ਕਹਿੰਦਾ ਇੱਥੇ ਗੋਰੇ ਫੇਰ ਵੀ ਚੰਗੇ ਭਾਜੀ, ਇਹਨਾਂ ਲੋਕਾਂ ਦੇ ਵਿੱਚ ਇਨਸਾਨੀਅਤ ਹੈਗੀ, ਏਦਾਂ ਨਹੀਂ ਬਾਦਰ ਕਰਦੇ ਇਹ, ਤੁਹਾਨੂੰ ਕੁਛ ਨਹੀਂ ਕਹਿੰਦੇ ਇਹ।
ਹੈ ਜੀ। ਔਰ ਇਹ ਸਿਰਫ ਜਿਹੜੀਆਂ ਸਾਡੇ ਲੋਕਾਂ ਦੀਆਂ ਹਰਕਤਾਂ ਜਿੰਨੀਆਂ ਆ, ਉਹ ਇੱਕ ਦਿਨ, ਮੈਂ ਤਾਂ ਹੀ ਕਹਿੰਦਾ ਵੀ ਇੱਕ ਦਿਨ ਦੇ ਵਿੱਚ ਨਹੀਂ ਇਹ ਨਫ਼ਰਤ ਵਧੀ ਭਾਜੀ। ਜਦੋਂ ਰੋਜ਼ ਇਦਾਂ ਦੀਆਂ ਹਰਕਤਾਂ ਦੇਖਦੇ ਨਾ ਉਹ ਸਾਡੇ ਬੰਦੇ, ਹੁਣ ਬਹੁਤ ਸਾਰੀਆਂ ਇਦਾਂ ਦੀਆਂ ਵੀ ਕੰਪਲੇਂਟਾਂ ਆਈਆਂ ਕਿ ਟਰੱਕ ਸਟਾਪ ਤੇ ਰੁਕੇ ਆ, ਤੇਲ ਪਾਇਆ ਚਾਹੇ ਨਹੀਂ ਪਾਇਆ, ਬੰਦਾ ਚੁੱਪ ਕਰਕੇ ਸ਼ਾਵਰ ਲੈਣ ਚਲੇ ਗਿਆ ਅੰਦਰ ਨੂੰ।
ਅੱਛਾ।
ਵੀ ਤੁਸੀਂ ਪਾਰਕਿੰਗ ਸਪਾਟ ਬਣੇ ਹੋ ਆ, ਤੁਸੀਂ ਪ੍ਰੋਪਰ ਪਾਰਕ ਲਾਓ ਜੇ ਅੰਦਰ ਪਤਾ ਤੁਹਾਡੇ 15-20 ਮਿੰਟ ਅੱਧਾ ਘੰਟਾ ਸ਼ਾਵਰ ਲੈਣ ਨੂੰ ਲੱਗਣਾ ਸਾਡਾ, ਤੁਸੀਂ ਪ੍ਰੋਪਰ ਪਾਰਕ ਟਰੱਕ ਲਾ ਕੇ ਫੇਰ ਅੰਦਰ ਸ਼ਾਵਰ ਲੈ ਲਓ, ਭਾਵੇਂ ਤੁਸੀਂ ਘੰਟਾ ਲਾਓ।
ਬਿਲਕੁਲ।
ਹਨਾ। ਮਗਰ ਜਿਸ ਬੰਦੇ ਨੇ ਤੇਲ ਪਾ ਕੇ ਛੇਤੀ ਨਿਕਲਣਾ ਆ, ਇੱਕ ਜਦ ਦੀ ELD ਲੱਗੀ ਆ ਨਾ ਭਾਜੀ, ਉਹਦੇ ਨਾਲ ਇੱਕ ਥੋੜੀ ਜਿਹੀ ਦੌੜ ਹੋਰ ਜ਼ਿਆਦਾ ਲੱਗ ਗਈ ਜਦ ਦੀ ਇਲੈਕਟ੍ਰੋਨਿਕ ਲਾਗ ਬੁੱਕ ਆਈ ਭਾਜੀ।
ਜੀ।
ਜਦੋਂ ਪਹਿਲਾਂ ਇੱਕ ਮੰਨ ਲਓ ਏਦਾਂ ਕਿ ਪੇਪਰ ਲਾਗ ਬੁੱਕ ਹੁੰਦੀ ਸੀ, ਬੜੇ ਲੋਕ ਈਜ਼ੀ ਸੀ, ਬੜੇ ਗੋਰੇ ਵੀ, ਆਪਣੇ ਬੰਦੇ ਵੀ ਬੜੀ ਪੇਸ਼ੈਂਸ ਰੱਖਦਾ ਸੀ ਹਰੇਕ ਬੰਦਾ। ਹੁਣ ਜਦ ਦੀ ELD ਆਈ ਨਾ ਭਾਜੀ, ਹਰੇਕ ਬੰਦੇ ਦੀ ਦੌੜ ਲੱਗੀ ਹੋਆ। ELD ਨੇ ਬੰਦੇ ਨੂੰ ਵੀ ਇੱਕ ਮਸ਼ੀਨ ਵਾਂਗੂ ਹੀ ਬਣਾਤਾ ਭਾਜੀ।
ਜੀ।
ਹਰੇਕ ਬੰਦਾ ਦੌੜਾ ਆ ਵੀ ਮੇਰਾ ਯਾਰ ਟਾਈਮ ਹੋਈ ਜਾਂਦਾ, ਟਾਈਮ ਹੋਈ ਜਾਂਦਾ। ਉਹ 14 ਘੰਟੇ ਹੁੰਦੇ ਆ ਤਾਂ ਉਹਦੇ ਵਿੱਚ ਅਸੀਂ ਕਿਸੇ ਨਾ ਕਿਸੇ ਟਿਕਾਣੇ ਲੱਗਣਾ ਹੁੰਦਾ, ਹਨਾ, ਤੇ ਲੋਡ ਲਾਹੁਣਾ ਚੱਕਣਾ ਜਾਂ ਕਿਤੇ ਕੋਈ ਸੇਫ ਜਗ੍ਹਾ ਲੱਭਣੀ ਸੌਣ ਲਈ, ਹਨਾ। ਤੇ ਉਹਦੇ ਵਿੱਚ ELD ਦਾ ਵੀ ਹੈਗਾ ਆ, ਪਰ ਆਪਣੇ ਬੰਦੇ ਨਾ ਜਦੋਂ ਏਦਾਂ ਦੀਆਂ ਹਰਕਤਾਂ ਕਰਦੇ ਆ, ਹੁਣ ਬਹੁਤ ਸਾਰੇ ਇਦਾਂ ਦੇ ਵੀ ਗੋਰੇ ਗਾਲਾਂ ਕੱਢਦੇ ਆ ਵੀ ਆ ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਬੜੀ, ਉਹ ਬੰਦਾ ਅੰਦਰੋਂ ਸ਼ਾਵਰ ਲੈ ਕੇ ਆਇਆ ਤਾਂ ਗੋਰਾ ਉਹਨੂੰ ਗਾਲਾਂ ਕੱਢਣ ਲੱਗਾ ਵੀ ਟਰੱਕ ਤੂੰ ਪੰਪਾਂ ਦੇ ਵਿੱਚ ਲਾਇਆ, ਅੰਦਰ ਤੂੰ ਸ਼ਾਵਰ ਲੈਣ ਗਿਆ ਹੈ।
ਜਦੋਂ ਪਾਰਕਿੰਗ ਪਲੇਸਸ ਬਣੀਆਂ ਨੇ ਨਾਲ ਹੀ, ਤਾਂ ਉੱਥੇ 2 ਤੋਂ 5 ਮਿੰਟ ਲੱਗਦੇ ਆ ਵੱਧ ਤੋਂ ਵੱਧ, ਹੈ ਨਾ?
ਹਾਂਜੀ,
ਉੱਥੇ ਲਾਉਣ 'ਚ ਕੀ ਹਰਜ ਹੈ?
ਬਿਲਕੁਲ ਬਿਲਕੁਲ ਰੰਧਾਵਾ ਸਾਹਿਬ, 2, 4, 5 ਮਿੰਟ ਹੀ ਲੱਗਦੇ ਆ। ਤੁਸੀਂ ਪਾਰਕ ਲਾਓ ਅੰਦਰ, ਬੇਸ਼ੱਕ ਟਾਈਮ ਵੱਧ ਲੱਗੇ ਘੱਟ ਲੱਗੇ, ਕੋਈ ਕਿਸੇ ਨੇ ਬਾਦਰ ਨਹੀਂ ਕਰਨਾ ਤੁਹਾਨੂੰ।
ਜੀ।
ਪਰ ਜਦੋਂ ਤੁਸੀਂ ਪੰਪ ਦੇ ਵਿੱਚ ਟਰੱਕ ਲਾ ਕੇ ਜਾਂਦੇ ਆ ਅੰਦਰ ਈਵਨ ਜਾਂ ਖਾਣ ਨੂੰ, ਕਈ ਬੰਦੇ ਤਾਂ ਉਦਾਂ ਹੀ ਬੈਠੇ ਰਹਿੰਦੇ, ਅਸੀਂ ਹਰਕਤਾਂ ਦੇਖਦੇ ਹੀ ਆ ਰੋਜ਼ ਭਾਜੀ। ਹਟਦੇ ਨਹੀਂ ਬੰਦੇ, ਹਜੇ ਵੀ ਹਟ ਨਹੀਂ ਰਹੇ ਬੰਦੇ,
ਨਹੀਂ, ਮੈਨੂੰ ਅੰਦਾਜ਼ਾ ਹੈ, ਮੈਂ ਪਿੱਛੇ ਸ਼ਿਕਾਗੋ 'ਚ ਸੀਗਾ ਤੇ ਮੇਰਾ ਭਤੀਜਾ ਹੈ ਤੇ ਉਹ ਕਹਿੰਦਾ ਮੈਂ ਜ਼ਰੂਰ ਮਿਲਣਾ ਹੈ, ਤੇ ਉਹ ਕੈਨੇਡਾ ਤੋਂ ਲੋਡ ਲੈ ਕੇ ਆਇਆ ਸੀ।
ਹਨਾ।
ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਵੱਲ ਨਾ ਆ, ਮੈਂ ਤੇਰੇ ਵੱਲ ਆ ਜਾਣਾ, ਤੂੰ ਮੈਨੂੰ ਲੋਕੇਸ਼ਨ ਭੇਜ।
ਹਾਂਜੀ ਜੀ।
ਮੈਨੂੰ ਯਾਦ ਹੈ ਪੈਟਰੋਲ ਪੰਪ ਤੇ ਪਾਰਕਿੰਗ ਬੜੀ ਸ਼ਾਨਦਾਰ ਸੀ, ਬੜੇ ਸੋਹਣੇ ਪ੍ਰਬੰਧ ਸੀਗੇ ਉੱਥੇ, ਖਾਣ ਪੀਣ ਤੋਂ ਲੈ ਕੇ ਨਹਾਉਣ ਧੋਣ ਤੋਂ ਖਲੋਣ ਤੱਕ ਸਭ ਕੁਝ ਸੀਗਾ। ਸੋ ਸਾਡੇ ਬੰਦੇ ਇਸ ਤਰ੍ਹਾਂ ਦੀਆਂ ਗਲਤੀਆਂ ਕਿਉਂ ਕਰਦੇ? ਚਲੋ ਇਹ ਤਾਂ ਤੁਹਾਡੇ ਰੋਜ਼ਮਰਾ ਦੀਆਂ ਜਿਹੜੀਆਂ ਗੱਲਾਂ ਨੇ, ਤੁਸੀਂ ਗੱਲ ਕਰ ਰਹੇ ਸੀ ਕਿ ਜਿਹੜੇ ਨਵੇਂ ਬੱਚੇ ਆਏ ਨੇ ਉਹ ਤਾਂ ਜ਼ਿਆਦਾ ਸਗੋਂ ਪੜ੍ਹੀ ਲਿਖੀ ਜਮਾਤ ਹੈ, ਜੇ ਮੈਂ ਪੜ੍ਹੀ ਲਿਖੀ ਨਾ ਵੀ ਕਵਾਂ ਤਾਂ ਮਾਡਰਨ ਟੈਕਨੀਕਸ ਕੋਈ ਪੜ੍ਹਿਆ ਜਾਂ ਨਹੀਂ ਪੜ੍ਹਿਆ ਉਹਦੇ ਕੋਲ ਹੈ ਨੇ। ਆਖਰ ਗਲਤੀ ਕਿੱਥੇ ਹੋ ਰਹੀ ਆ? ਇੰਪੇਸ਼ੈਂਟ ਕਿੱਥੇ ਹੋ ਰਹੇ ਆਪਾਂ? ਆਪਾਂ ਕਿਉਂ ਇੰਨੇ ਨਾਸ਼ੁਕਰੇ ਹੋ ਰਹੇ ਆ ਵੀ ਜੇ ਕੁਦਰਤ ਨੇ ਸਾਨੂੰ ਇੰਨੇ ਸੋਹਣੇ ਸਿਸਟਮ ਦੇ ਵਿੱਚ ਪੈਰ ਟਿਕਾਤਾ ਹੈ ਔਰ ਟਰੱਕਿੰਗ ਦੇ ਵਿੱਚ ਘੱਟੋ ਘੱਟ 8-10 ਹਜ਼ਾਰ ਡਾਲਰ ਮਹੀਨੇ ਦਾ ਬਣ ਜਾਂਦਾ ਹੈ ਔਰ ਇੰਨੀ ਸੌਖੀ, ਉਹ ਕਹਿੰਦੇ ਹੁੰਦੇ ਨਾ ਭੱਲ ਨਹੀਂ ਪਚਦੀ। ਮੈਨੂੰ ਇਹ ਗੱਲ ਸਮਝਾਓ ਜ਼ਰਾ।
ਰੰਧਾਵਾ ਸਾਹਿਬ, ਬਿਲਕੁਲ ਗੱਲ ਤੁਹਾਡੀ ਸਹੀ ਆ। ਖੈਰ ਚਲੋ, ਸਾਨੂੰ ਸੌਖਾ ਲੱਗਦਾ, ਕੰਮ ਹਾਰਡ ਆ ਇਹ ਬਹੁਤ, ਲੇਕਿਨ ਆਪਾਂ ਕੁਦਰਤੀ ਤੌਰ ਤੇ ਅਸੀਂ ਹੱਥੀਂ ਕੰਮ ਕਰਨ ਦੇ ਵਿੱਚ ਮਾਹਿਰ ਆ, ਜਿੰਨੇ ਪੰਜਾਬੀ ਲੋਕ ਆ, ਹਨਾ, ਔਰ ਸਾਨੂੰ ਇਹ ਸੌਖੇ ਲੱਗਦੇ ਕੰਮ, ਲੇਕਿਨ ਹੈਗੇ ਇਹ ਔਖੇ ਆ ਬਹੁਤ।
ਜੀ।
ਲੇਕਿਨ ਸਾਡੀ ਕੁਦਰਤੀ ਇਦਾਂ ਦੀ ਆਦਤ ਬਣ ਗਈ, ਅਸੀਂ ਜਿੱਦਾਂ ਕਹਿੰਦੇ ਨਹੀਂ ਹੁੰਦੇ ਵੀ ਪੰਜਾਬ ਦੇ ਦਾ ਜੰਮਿਆਂ ਨੂੰ ਨਿਤ ਮੁਹਿੰਮਾ, ਔਰ ਜਿਹੜਾ ਬੰਦਾ ਪੰਜਾਬੀ ਉਹਨੂੰ ਇਹ ਕੰਮ ਸੌਖਾ ਲੱਗਦਾ ਬਹੁਤ।
ਹੂੰ
ਲੇਕਿਨ ਅਸੀਂ ਨਾ ਇਹਨੂੰ ਇਦਾਂ ਕਿ ਪ੍ਰੋਫੈਸ਼ਨਲ ਢੰਗ ਨਾਲ ਜੇ ਆਪਾਂ ਭਾਜੀ ਇਹਨੂੰ ਰੱਖੀਏ, ਬਿਜ਼ਨਸ ਨੂੰ ਬਿਜ਼ਨਸ ਸਮਝੀਏ, ਬਿਜ਼ਨਸ ਦੀ ਰਿਸਪੈਕਟ ਕਰੀਏ।
ਹੂੰ
ਹੁਣ ਇੱਕ ਬੰਦਾ ਭਾਜੀ ਗੈਸ ਸਟੇਸ਼ਨ ਜਾਂ ਪੈਟਰੋਲ ਪੰਪ ਲੈਂਦਾ 4-5 ਲੱਖ ਡਾਲਰ ਦਾ ਜਾਂ 8-10 ਲੱਖ ਡਾਲਰ ਦਾ, ਪੈਸੇ ਉਹਦੇ ਚੋਂ ਵੀ ਉਨੇ ਕੁ ਹੀ ਬਚਦੇ ਜਿੰਨੇ ਇੱਕ ਬੰਦਾ ਟਰੱਕ ਚਲਾ ਕੇ ਬਣਾ ਲੈਂਦਾ ਭਾਜੀ।
ਜੀ ਜੀ।
ਲੇਕਿਨ ਪੰਪ ਵਾਲੇ ਬੰਦੇ ਦਾ ਤੁਸੀਂ ਜਾ ਕੇ ਦੇਖੋ ਵੀ ਪ੍ਰੋਪਰ ਉਹ ਇਦਾਂ ਕਿ ਉਹ ਪੇਪਰ ਵਰਕ ਕੰਪਲੀਟ ਆਪਣਾ, ਉਹ ਮਤਲਬ ਇਦਾਂ ਕਿ ਟੈਕਸ ਦਾ ਪੇਪਰ ਜਾਂ ਸਾਰਾ ਰੱਖਦਾ। ਲੇਕਿਨ ਜਿਹੜਾ ਇਹ ਟਰੱਕਿੰਗ ਵੀ ਆ, ਇਹਨੂੰ ਬਿਜ਼ਨਸ ਨੂੰ ਬਿਜ਼ਨਸ ਵਾਂਗੂ ਚਲਾਉਣਾ ਪੈਣਾ ਸਾਨੂੰ।
ਜੀ।
ਜਦੋਂ ਅਸੀਂ ਇਹਦੇ ਵਿੱਚ ਅਣਗਹਿਲੀਆਂ ਕਰਦੇ ਆ, ਜਦੋਂ ਜਿੱਦਾਂ ਮੈਂ ਤੁਹਾਨੂੰ ਆਹ ਹਰਕਤਾਂ ਦੱਸੀਆਂ ਇਦਾਂ ਦੀਆਂ ਕਰਦੇ ਆ। ਹੁਣ ਤਾਂ ਮੁੰਡੇ, ਮੈਂ ਸੌਰੀ ਟੂ ਸੇ ਕਹਿਣਾ ਨਹੀਂ ਚਾਹੀਦਾ, ਅਸੀਂ ਆਮ ਦੇਖੀਦਾ, ਪਾਸ ਕਰਕੇ ਜਾਈਦਾ, ਮੂਵੀ ਲਾਈ ਹੁੰਦੀ ਫੋਨ ਤੇ, ਇੱਕ ਲੱਤ ਏਦਾਂ ਉੱਪਰ ਨੂੰ ਸਟੀਅਰਿੰਗ ਡੈਸ਼ਬੋਰਡ ਤੇ ਰੱਖੀ ਹੁੰਦੀ ਆ, ਤੇ ਉਹਨਾਂ ਨੂੰ ਕੋਈ ਇਦਾਂ ਦੀ ਨਹੀਂ ਕੇਅਰ ਹੁੰਦੀ। ਹਾਲਾਂਕਿ ਇਹ ਕੋਈ ਟਰੱਕ ਚਲਾਉਣ ਦਾ ਕੋਈ ਇਹ ਢੰਗ ਨਹੀਂ, ਸਹੀ ਢੰਗ ਨਹੀਂ ਹੈਗਾ ਇਹ ਭਾਜੀ।
ਹੂੰ
ਡੈਸ਼ਬੋਰਡ ਦੇ ਉੱਤੇ ਲੱਤ ਰੱਖੀਓ ਤੁਸੀਂ, ਮੂਵੀ ਲਾਈਓ ਆ ਤੁਸੀਂ ਫੋਨ ਤੇ ਦੇਖਦੇ ਜਾਂਦੇ। ਇਹਨੂੰ ਥੋੜਾ ਸੀਰੀਅਸ ਕੰਮ ਨੂੰ ਕੰਮ ਸਮਝ ਕੇ ਜੇ ਆਪਾਂ ਕਰੀਏ, ਫੇਰ ਇਹਦੇ ਵਿੱਚ ਕੋਈ ਸਮੱਸਿਆ ਨਹੀਂ ਸਾਨੂੰ ਆਉਣੀ।
ਅੱਛਾ, ਮੈਨੂੰ ਇਹ ਜ਼ਰੂਰ ਦੱਸੋ ਕਿ ਤੁਹਾਡਾ ਤਾਂ ਐਕਸਪੀਰੀਅੰਸ, ਤੁਸੀਂ ਕਿਹਾ ਕਿ 25 ਸਾਲ ਤੋਂ ਜ਼ਿਆਦਾ ਹੋ ਗਏ ਤੁਹਾਨੂੰ ਟਰੱਕਿੰਗ 'ਚ ਹੀ ਡਰਾਈਵਿੰਗ ਕਰਦਿਆਂ, ਤੁਸੀਂ ਰੋਡ ਤੇ ਹੀ ਹੋ।
ਗੋਰਾ ਵੀ ਕੁਛ ਨਹੀਂ ਬਾਦਰ ਕਰਦਾ ਭਾਜੀ। ਹਾਂਜੀ ਜੀ। ਜੀ।
ਇਹ ਪਹਿਲਾ ਸਮਾਂ ਨਹੀਂ ਹੈ ਕਿ ਜਦੋਂ ਇਸ ਤਰ੍ਹਾਂ ਦੇ ਹਾਦਸੇ ਹੋਏ। ਆਪਣੇ ਲੋਕਾਂ ਨਾਲ ਪਹਿਲਾਂ ਵੀ ਬਹੁਤ ਕੁਝ ਵਾਪਰਿਆ ਹੋਊਗਾ। ਪਹਿਲੇ ਤੇ ਅੱਜ ਦੇ ਸਮਿਆਂ 'ਚ ਫਰਕ ਕੀ ਦੇਖ ਰਹੇ ਹੋ?
ਪਹਿਲੇ ਤੇ ਅੱਜ ਦੇ ਸਮਿਆਂ ਦੇ ਵਿੱਚ ਰੰਧਾਵਾ ਸਾਹਿਬ ਜਿਹੜਾ ਜ਼ਿਆਦਾ ਫਰਕ ਆਇਆ ਨਾ, ਜਿੱਦਾਂ ਪਹਿਲਾਂ ਜਿਹੜੇ ਆਪਣੇ ਬੰਦੇ ਵੀ ਜਿੰਨੇ ਵੀ ਪੁਰਾਣੇ ਸਾਨੂੰ ਟਰੱਕ ਚਲਾਉਣ ਵਾਲੇ ਜਾਣਦੇ ਆ ਨਾ, ਉਹ ਬੜੀ ਨਾ ਪੇਸ਼ੈਂਸ ਦੇ ਨਾਲ ਕੰਮ ਕਰਦੇ ਸੀ ਭਾਜੀ, ਬੜੀ ਵਿਦ ਰਿਸਪੈਕਟ।
ਹੂੰ
ਕਦੀ ਕਿਸੇ ਨੂੰ ਜਿਹੜੀਆਂ ਆਹ ਛੋਟੀਆਂ ਛੋਟੀਆਂ ਗੱਲਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ, ਜਿੱਦਾਂ ਆਹ ਪਹਿਲਾਂ ਹੀ ਵੀ ਉਹਨੇ ਕਦੀ ਕਾਹਲੀ ਨਹੀਂ ਕਰਨੀ, ਬਕਾਇਦਾ ਪਾਰਕ ਲਾ ਕੇ ਕਿਤੇ ਜੇ ਸ਼ਾਵਰ ਕਰਨਾ ਜਾਂ ਜੋ ਕੁਛ ਵੀ, ਜੇ ਟਰੱਕ ਸਟਾਪ ਦੇ ਅੰਦਰ ਟਾਈਮ ਲੱਗਣਾ ਤੁਹਾਨੂੰ, ਪਾਰਕ ਲਾ ਕੇ ਜਾਓ। ਜਿਹੜੇ ਹੋਣ ਵਾਲੇ ਮੁੰਡੇ, ਜਿੱਦਾਂ ਮੈਂ ਕਿਹਾ ਨਾ ਵੀ ਜਦੋਂ ਆਪਾਂ ਗੈਰ ਜ਼ਿੰਮੇਵਾਰੀ ਨਾਲ ਕੰਮ ਕਰਦੇ ਵੀ ਚੱਲ ਯਾਰ ਕੋਈ ਨਹੀਂ, ਮਗਰ ਵੇਟ ਕਰਦਾ, it's okay, ਕੋਈ ਗੱਲ ਨਹੀਂ, ਖੜਾ ਤਾਂ ਯਾਰ ਕੋਈ ਗੱਲ ਨਹੀਂ, ਤੂੰ ਰਹਿਣ ਦੇ ਇਹਨੂੰ ਖੜਾ। ਕਈ ਵਾਰ ਤੁਹਾਡੇ ਕੋਲ ਟਾਈਮ ਹੀ ਇਦਾਂ ਦਾ ਹੁੰਦਾ, ਮਗਰਲੇ ਬੰਦੇ ਨੇ ਤੇਲ ਪਾ ਕੇ ਛੇਤੀ ਨਿਕਲਣਾ ਹੁੰਦਾ। ਇੱਕ ਬੰਦੇ ਕੋਲ ਟਾਈਮ ਵਿੱਚ ਘੰਟਾ ਆ, ਇੱਕ ਬੰਦੇ ਕੋਲ ਸਿਰਫ 15-20 ਮਿੰਟ ਹੀ ਆ, ਉਹਨੂੰ ਫਟਾਫਟ ਤੇਲ ਪਾ ਕੇ ਨਿਕਲਣਾ ਹੁੰਦਾ।
ਹੂੰ
ਉਹ ਫਿਰ ਜਦੋਂ ਮੂਹਰੇ ਟਰੱਕ ਖੜੇ ਆ, ਸਾਰੇ ਪੰਪ ਬਲੌਕ ਕੀਤੇ, ਉਹ ਬੰਦੇ ਫਿਰ ਗਾਲਾਂ ਕੱਢਦੇ ਆ ਭਾਜੀ।
ਠੀਕ ਹੈ।
ਹੈ ਜੀ। ਇਸ ਕਰਕੇ ਜਿੰਨੇ ਪੁਰਾਣੇ ਬੰਦੇ ਤੁਸੀਂ ਦੇਖਦੇ ਆ, ਮੈਂ ਇਹ ਨਹੀਂ ਕਹਿੰਦਾ ਵੀ ਨਵੇਂ ਸਾਰੇ ਮੁੰਡੇ ਕਿਤੇ ਮਾੜੇ ਆ, ਇਹ ਥੋੜੇ ਜਿਹੇ ਕੁਛ ਇੱਕ ਜਿੱਦਾਂ ਗੈਰ ਜ਼ਿੰਮੇਵਾਰ ਆ, ਜਿਹੜੀ ਹੁਣ ਆਹ ਏਦਾਂ ਕਿ ਨਸ਼ੇ ਦੀ ਵੀ ਗੱਲ ਕਰਦੇ ਨਾ ਆਪਾਂ। ਹੁਣ ਆਪਾਂ ਦੇਖੋ, ਆਪਾਂ ਵੀ ਪੰਜਾਬ ਤੋਂ ਹੀ, ਪਿੰਡਾਂ ਤੋਂ ਆਏ ਅਸੀਂ, ਹਰੇਕ ਸਾਲ ਹੀ ਤਕਰੀਬਨ ਕਈ ਵਾਰ ਦੋ ਦੋ ਤਿੰਨ ਤਿੰਨ ਗੇੜੇ ਵੀ ਸਾਡੇ ਲੱਗ ਜਾਂਦੇ ਆ। ਹੁਣ ਕਹਿੰਦੇ ਤਾਂ ਜ਼ਰੂਰ ਆ ਭਈ ਜੀ ਜਸ਼ਨਪ੍ਰੀਤ ਨੇ ਜੀ ਨਸ਼ਾ ਨਹੀਂ ਕੀਤਾ। ਦੇਖੋ, ਕੋਈ ਪੇਰੈਂਟਸ ਨਹੀਂ ਮੰਨਦਾ ਵੀ ਮੇਰਾ ਬੱਚਾ ਜਿਹੜਾ ਉਹ ਨਸ਼ਾ ਕਰਦਾ।
ਜੀ।
ਪੰਜਾਬ 'ਚ ਆਪਾਂ ਸਾਰੇ ਇੱਥੋਂ ਪਿੰਡਾਂ 'ਚੋਂ ਆਏ ਆ, ਜਿਹਦਾ ਬੱਚਾ ਕਰਦਾ ਵੀ ਆ ਨਸ਼ਾ, ਉਹ ਪੇਰੈਂਟਸ ਮੰਨਣ ਨੂੰ ਤਿਆਰ ਨਹੀਂ ਵੀ ਬੱਚਾ ਸਾਡਾ ਨਸ਼ਾ ਕਰਦਾ।
ਲੁਕਾਉਂਦੇ ਨੇ, ਲੁਕਾਉਂਦੇ ਨੇ।
ਲੁਕਾਉਂਦੇ ਨੇ, ਲੁਕਾਉਂਦੇ ਨੇ। ਉਹ ਤਾਂ ਤੁਹਾਨੂੰ ਬਾਹਰੋਂ ਪਤਾ ਲੱਗ ਜਾਂਦਾ ਵੀ ਉਹ ਵੀ ਕਰਦਾ, ਉਹ ਵੀ ਲਾਉਂਦਾ ਚਿੱਟਾ, ਉਹ ਵੀ ਲਾਉਂਦਾ, ਅੱਛਾ ਉਹ ਵੀ ਲਾਉਂਦਾ ਯਾਰ, ਇਦਾਂ ਹਨਾ।
ਹੂੰ ਹੂੰ
ਔਰ ਪਲੱਸ ਜਿਹੜੀ ਨਾ ਇੱਥੇ ਜਿੱਦਾਂ ਆਪਾਂ ਆਮ ਗੱਲ ਕਰਦੇ ਆ, ਇੰਡੀਆ ਦੇ ਵਿੱਚ ਚਾਹੇ ਕੋਈ ਸਟੇਟ ਗਵਰਨਮੈਂਟ ਆ, ਚਾਹੇ ਸਾਡੀ ਉਹ ਸੈਂਟਰ ਗਵਰਨਮੈਂਟ ਆ, ਨਵੇਂ ਬੱਚਿਆਂ ਨੂੰ ਰੁਜ਼ਗਾਰ ਦੇਣ ਦੇ ਵਿੱਚ ਫੇਲ ਹੋਏ ਆ। ਔਰ ਹਰੇਕ ਮਾਂ ਪਿਓ ਇਸੇ ਗੱਲ ਤੋਂ ਡਰਦਾ, ਜਿਹੜੀ ਹੁਣ ਆਪਣੇ ਇਹ ਪ੍ਰਵਾਸ ਦੀ ਗੱਲ ਕਰਦੇ ਨਾ ਸਾਰੇ ਪਏ ਰੁਕ ਨਹੀਂ ਰਿਹਾ।
ਹੂੰ
ਹਰੇਕ ਬੰਦਾ ਇਹ ਚਾਹੁੰਦਾ ਵੀ ਮੇਰਾ ਬੱਚਾ ਜੇ ਇੱਥੇ ਉਹ ਨਸ਼ਾ ਵੀ ਕਰਦਾ ਯਾਰ, ਇਹਨੂੰ ਫਟਾਫਟ ਬਾਹਰ ਕੱਢੋ ਤੇ ਉੱਥੇ ਜਾ ਕੇ ਸ਼ਾਇਦ ਇਹਦੇ ਵਿੱਚ ਸੁਧਾਰ ਆ ਜਾਵੇ, ਸ਼ਾਇਦ ਇਹ ਬੰਦਾ ਬਣ ਜਾਵੇ।
ਹੂੰ
ਕੁਛ ਬਣ ਵੀ ਜਾਂਦੇ ਬੰਦੇ ਭਾਜੀ, ਲੇਕਿਨ ਕੁਛ ਇੱਥੇ ਵੀ ਅਵੇਲੇਬਿਲਿਟੀ ਇਹਨਾਂ ਚੀਜ਼ਾਂ ਦੀ ਬਹੁਤ ਹੈ ਭਾਜੀ।
ਨਹੀਂ, ਉਹੀ ਨਾ, ਮੈਨੂੰ ਪਿੱਛੇ ਮੈਂ ਜਸਪ੍ਰੀਤ ਹੋਰਾਂ ਨਾਲ ਗੱਲ ਕਰਦਾ ਸੀ, ਜਿਹੜੇ ਵਕੀਲ ਨੇ ਉੱਥੇ, ਤੇ ਉਹ ਮੈਨੂੰ ਕਹਿ ਰਹੇ ਸੀ ਕਿ ਮੈਂ ਬਹੁਤ ਲੋਕਾਂ ਨੂੰ ਗਾਈਡ ਕਰਦਾ ਹਾਂ ਕਿ ਕੋਈ ਵੀ ਕੰਟਰੋਲ ਸਬਸਟੈਂਸ ਵਰਗੀ ਚੀਜ਼ ਨਾ ਰੱਖੋ, ਈਵਨ ਖਸਖਾਸ ਨਾ ਰੱਖੋ, ਤੁਸੀਂ ਕੋਈ ਚਾਹ ਮਸਾਲਾ ਨਾ ਰੱਖੋ, ਜਿਹਨੂੰ ਘੱਟੋ ਘੱਟ ਚੈੱਕ ਕਰਨ ਤੱਕ ਉਹ ਤੁਹਾਨੂੰ ਡਿਟੇਨ ਕਰ ਲੈਣ ਕਿ ਇਹਦੀ ਜਾਂਚ ਕਰਾਉਣੀ ਹੈ ਤੇ ਬਚ ਕੇ ਚੱਲੋ, ਬੜੀ ਅੱਗ ਵਰ ਰਹੀ ਹੈ, ਬਹੁਤ ਹਾਲਾਤ ਨਾਜ਼ੁਕ ਨੇ, ਟਰੰਪ ਪ੍ਰਸ਼ਾਸਨ ਨੇ ਇਮੀਗ੍ਰੈਂਟਸ ਦੇ ਖਿਲਾਫ ਹੱਲਾ ਬੋਲਿਆ ਹੋਇਆ, ਫਿਰ ਵੀ ਆਪਣੇ ਲੋਕਾਂ ਨੂੰ ਸਮਝ ਨਹੀਂ ਆ ਰਹੀ।
ਜੀ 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 ਹਾਂਜੀ ਹਾਂਜੀ ਜੀ।
ਔਰ ਇਹ ਉੱਤੋਂ ਥੱਲੇ ਲਗਾਤਾਰ ਇਹ ਦੂਜਾ ਹਾਦਸਾ, ਖਤਰਨਾਕ ਹਾਦਸਾ, ਪਹਿਲੇ 'ਚ ਵੀ ਤਿੰਨ ਲੋਕ ਜਾਨ ਤੋਂ ਹੱਥ ਧੋ ਬੈਠੇ, ਹੁਣ ਤਿੰਨ ਲੋਕ ਇੰਜ ਲੱਗਦਾ ਜਿਵੇਂ ਜਾਣਬੁੱਝ ਕੇ ਕਤਲ ਕੀਤੇ ਹੋਣ। ਸੋ ਇਹਨੇ ਅਸਰ ਤਾਂ ਪਾਉਣਾ ਹੀ ਹੈ। ਔਰ ਜਿਵੇਂ ਇਹਨਾਂ ਦੀ ਆਪਸੀ ਪੋਲਿਟਿਕਸ ਹੈ, ਜਿਵੇਂ ਫੈਡਰਲ ਦੀ ਔਰ ਸਟੇਟਸ ਦੇ ਆਪਸ ਵਿੱਚ ਤਾਲੁਕਾਤ, ਖਾਸ ਤੌਰ ਤੇ ਕੈਲੀਫੋਰਨੀਆ ਸਟੇਟ, ਔਰ ਜਿਵੇਂ ਉਹ ਕਹਿ ਰਹੇ ਆ ਕਿ ਡਰਾਈਵਿੰਗ ਲਾਇਸੈਂਸ ਦੇਣ ਦੇ ਵਿੱਚ ਵੀ ਧਾਂਦਲੀਆਂ ਹੋ ਰਹੀਆਂ ਨੇ, ਤੇ ਨੋ ਡਾਊਟ ਕਿ ਫਿਰ ਸਟੇਟ ਵੀ ਕਿਸੇ ਜਗ੍ਹਾ ਤੇ ਆ ਕੇ ਅੰਡਰ ਪ੍ਰੈਸ਼ਰ ਆ ਜਾਂਦੀ ਹੈ। ਇਹ ਨਾ ਹੋਵੇ ਕਿ ਜਿਹੜੇ ਡਰਾਈਵਿੰਗ ਲਾਇਸੈਂਸ ਹੈ ਉਹ ਇੱਕ ਵਾਰੀ ਚੈੱਕ ਕਰਨੇ ਸ਼ੁਰੂ ਕਰਤੇ ਜਾਣ। ਇਹ ਵੀ ਸਵਾਲ ਉੱਠ ਰਿਹਾ ਸੀ ਕਿ ਅਗਲੇ ਦਿਨਾਂ ਦੇ ਵਿੱਚ ਸਟੇਟ ਵੀ ਸਖਤੀ ਕਰਨੀ ਸ਼ੁਰੂ ਕਰ ਦੇ, ਜਿਹੜੀ ਹੁਣ ਤੱਕ ਬਚਦੀ ਆ ਰਹੀ ਸੀ।
ਹਾਂਜੀ ਰੰਧਾਵਾ ਸਾਹਿਬ, ਉਹਦੇ ਵਿੱਚ ਸਖਤੀ ਤਾਂ ਹੋਣੀ ਆ। ਦੇਖੋ, ਇਹ ਜਿਹੜੀਆਂ ਚੀਜ਼ਾਂ ਇਹਨਾਂ ਤੇ ਅਮਲ ਵੀ ਜਿੱਦਾਂ ਮੈਂ ਕਹਿੰਦਾ ਵੀ ਤੁਹਾਨੂੰ ਜਿੱਦਾਂ ਦੇ ਹਾਲਾਤ ਆ ਨਾ ਅਮਲ ਕਰਨਾ ਚਾਹੀਦਾ। ਹੁਣ ਮੈਂ ਆਪ ਵੀ ਖੁਦ ਹਨਾ ਟਰੱਕ ਦੇ ਵਿੱਚ ਜਿੱਦਾਂ ਚਾਹ ਬਣਾਉਣ ਦਾ ਸਮਾਨ ਥੋੜ੍ਹਾ ਜਿਹਾ, ਜਿੱਦਾਂ ਦਾਲ ਚੀਨੀ ਕੁੱਟ ਕੇ ਕਹਿ ਲਓ ਵੀ ਸਿਨਾਮਨ ਜਾਂ ਉਹ ਏਦਾਂ ਹੋਰ ਸਮਾਨ ਰੱਖਿਆ ਸੀ, ਮੈਂ ਉਹ 2 ਹਫ਼ਤੇ ਹੋ ਗਏ ਸਾਰਾ ਬਾਹਰ ਕੱਢਤਾ।
ਅੱਛਾ,
ਮੈਂ ਕਿਹਾ ਆਪਾਂ ਰੱਖਣਾ ਹੀ ਨਹੀਂ ਕੁਛ ਵੀ ਯਾਰ, ਚੁੱਪ ਕਰਕੇ ਕੌਫੀ ਲੈ ਲਿਆ ਕਰਨੀ ਟਰੱਕ ਸਟਾਪ ਤੋਂ ਹਨਾ।
ਠੀਕ ਹੈ।
ਤੇ ਆਹ ਪਿਛਲੇ ਹਫ਼ਤੇ ਤੋਂ ਈਵਨ ਪਾਸਪੋਰਟ ਵੀ ਕੋਲ ਰੱਖਿਆ।
ਹੂੰ
ਵੀ ਪਾਸਪੋਰਟ ਆਪਣੇ ਕੋਲ ਰੱਖੋ ਜੇ ਤੁਸੀਂ ਸਿਟੀਜ਼ਨ ਆ, ਕੋਈ ਪਤਾ ਨਹੀਂ ਕਿੱਥੇ ਤੁਹਾਡੀ, ਈਵਨ ਕਈਆਂ ਦੇ ਤਾਂ ਪਾਸਪੋਰਟ ਹੁੰਦਿਆਂ ਹੁੰਦਿਆਂ ਵੀ ਬੰਦੇ, ਇੱਦਾਂ ਦੀਆਂ ਨਿਊਜ਼ ਆ ਰਹੀਆਂ ਵੀ ਪਾਸਪੋਰਟ ਹੁੰਦਿਆਂ ਤੇ ਵੀ ਉਹ ਕਹਿੰਦੇ ਨੇ ਨਕਲੀ ਆ, ਹਨਾ?
ਨਹੀਂ, ਇਹ ਚੈਕਿੰਗ ਕਿੰਨੀ ਕੁ ਹੋ ਰਹੀ ਹੈ?
ਕਿਉਂਕਿ
ਤੁਸੀਂ ਰੂਟੀਨ 'ਚ ਲਗਾਤਾਰ ਟਰੈਵਲ ਕਰ ਹੀ ਰਹੇ ਹੋ, ਚੈਕਿੰਗ ਹੋ ਕਿੰਨੀ ਕੁ ਰਹੀ ਹੈ? ਕੰਪੈਰੀਟਿਵਲੀ ਕਿੰਨੀ ਕੁ ਅੱਗੇ ਨਾਲੋਂ ਵਧੀ ਹੈ?
ਨਹੀਂ ਭਾਜੀ, ਕੋਈ ਬਹੁਤੀ ਖਾਸ ਨਹੀਂ ਵਧੀ। ਮੈਂ ਆ ਦੇਖ ਲਓ ਵੀ ਹੁਣ ਵੀ ਫਰੀਵੇ ਤੇ ਜਾ ਰਿਹਾ, ਪਿੱਛੇ ਮੈਨੂੰ ਮਿਲੀਆਂ ਤਿੰਨ ਚਾਰ ਗੱਡੀਆਂ, ਉਹ ਲਾਈਟਾਂ ਲਾ ਕੇ ਖੜੀਆਂ ਸੀ। ਦੋ ਕੁ ਜਿੱਦਾਂ ਉਹ ਪ੍ਰਾਈਵੇਟ ਸੀਗੀਆਂ ਤੇ ਜਾਂ ਉਹ ਹੋ ਸਕਦਾ ਆਈਸ ਵਾਲੇ ਹੋਣ, ਹੋ ਸਕਦਾ। ਤਾਂ ਦੋ ਕੁ ਨਾਲ ਉਹਨਾਂ ਦੇ ਜਿਹੜਾ ਉਹ ਏਦਾਂ ਕਿ ਸ਼ੈਰਫ ਵਾਲੇ ਸੀ ਲੋਕਲ, ਹਨਾ? ਤੇ ਉਹਨੇ ਕਿਸੇ ਨੇ ਇੱਕ ਗੱਡੀ ਕੋ ਰੋਕੀ ਉਹ ਸੀਗੀ ਉੱਥੇ ਪਿੱਛੇ ਆ ਸੈਕਰਾਮੈਂਟੋ ਤੋਂ ਥੋੜਾ ਜਿਹਾ ਇੱਧਰ ਨੂੰ ਜਦੋਂ ਸਟਾਕਟਨ ਵੱਲ ਨੂੰ ਆਉਣੇ ਆ, ਹਨਾ?
ਹੂੰ ਹੂੰ
ਤੇ ਦੋ ਚਾਰ ਗੱਡੀਆਂ ਹੋਰ ਵੀ ਮਿਲੀਆਂ ਮੈਨੂੰ ਇਦਾਂ ਦੀਆਂ ਜਿਹੜੀਆਂ ਲੱਗਦੀਆਂ ਜਿਹਨਾਂ ਤੇ ਪਤਾ ਲੱਗ ਜਾਂਦਾ ਵੀ ਜਿੱਦਾਂ ਇਹ ਇਦਾਂ ਵੀ ਸਰਕਾਰੀ ਜਿਹੀਆਂ ਗੱਡੀਆਂ ਜਾਂ ਕੈਲੀਫੋਰਨੀਆ ਐਗਜ਼ੈਂਪਟ ਹੁੰਦੀਆਂ, ਜਾਂ ਉਹਨਾਂ ਤੇ ਫੈਡਰਲ ਦੀਆਂ ਗੱਡੀਆਂ ਦੀ ਵੀ ਵੱਖਰੀ ਇੱਕ ਪਛਾਣ ਹੋ ਜਾਂਦੀ ਜਿਹੜੀਆਂ ਸਰਕਾਰੀ ਆ, ਹਨਾ ਜੀ?
ਹੂੰ।
ਤੇ ਇਦਾਂ ਨਹੀਂ ਹੈ ਵੀ ਬਹੁਤ ਜ਼ਿਆਦਾ ਫੜੋ ਫੜਾਈ ਹੈ ਵੀ ਸਕੇਲਾਂ ਤੇ। ਸਾਨੂੰ ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ ਭਾਜੀ, ਮੈਨੂੰ ਤਾਂ ਕਿਸੇ ਸਕੇਲ ਤੇ ਨਹੀਂ ਰੋਕਿਆ, ਕਿਤੇ ਕਿਸੇ ਨੇ ਨਹੀਂ ਰੋਕਿਆ।
ਅੱਛਾ।
ਆ ਪਿੱਛੇ ਜੇ ਮੈਂ ਯੂਟਾ ਸਟੇਟ 'ਚ ਗਿਆ, ਉੱਥੇ ਪੁੱਲ ਕੀਤਾ ਮੈਨੂੰ ਸਕੇਲ ਤੇ, ਉਹ ਆਫੀਸਰ ਬੜਾ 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 ਨਾਈਸ, ਮੇਰੇ ਟਰੱਕ ਦੀ ਇਨਸਪੈਕਸ਼ਨ ਕੀਤੀ, ਉਹਨੇ ਸਟਿੱਕਰ ਲਾਇਆ। ਮੈਂ ਉਹਨੂੰ ਉਦਾਂ ਹੀ ਪੁੱਛਿਆ, ਮੈਂ ਕਿਹਾ ਵੀ ਤੁਹਾਡੇ ਯੂਟਾ 'ਚ ਬੜਾ ਮੈਂ ਸੁਣਿਆ ਪਈ ਇੰਗਲਿਸ਼ ਸਪੀਕਿੰਗ ਦਾ ਵੀ ਕਿੱਦਾਂ, ਹਨਾ?
ਹੂੰ
ਤੇ ਉਹਨੇ ਮੈਨੂੰ ਦੱਸਿਆ, ਕਹਿੰਦਾ ਹਾਂ, ਇੱਕ ਜਿਹੜਾ ਆਪਣੇ ਇੱਕ ਨਾ ਫਲੈਟ ਬੈੱਡ ਵਾਲਾ ਖੜਾ ਸੀ ਭਾਜੀ ਉੱਥੇ ਟਰੱਕ ਕੋਈ ਸੁੱਤ, ਉਹ ਅੰਦਰ ਸੀ, ਮੈਂ ਨਹੀਂ ਦੇਖਿਆ ਅੰਦਰ ਉਹਦੇ ਏਦਾਂ ਕਿ ਡਰਾਈਵਰ ਕੌਣ ਸੀ, ਕਿ ਉਹ ਪੰਜਾਬੀ ਮੂਲ ਦਾ ਸੀ ਜਾਂ ਮੈਕਸੀਕਨ ਦਾ ਜਾਂ ਗੋਰਾ ਸੀ ਜਾਂ ਕੋਈ ਰਸ਼ੀਅਨ ਦਾ, ਸੌਰੀ।
ਹੂੰ
ਮੈਨੂੰ ਕਹਿੰਦਾ ਵੀ ਇਹ ਬੰਦਾ ਇੰਗਲਿਸ਼ ਸਪੀਕਿੰਗ ਵਾਲਾ ਹੀ ਆ, ਵੀ ਇਹਨੂੰ ਇੰਗਲਿਸ਼ ਨਹੀਂ ਆਉਂਦੀ ਤੇ ਪਲੱਸ ਇਹਦੀ ਲਾਗ ਬੁੱਕ ਵਾਇਓਲੇਸ਼ਨ ਸੀ, ਪਲੱਸ ਇਹਦਾ ਇੱਕ ਟਾਇਰ ਫਲੈਟ ਸੀ, ਪਲੱਸ ਇਹ ਸਕੇਲ ਮਿਸ ਕਰਕੇ ਭੱਜ ਗਿਆ। ਤੇ ਇਹਨੂੰ ਪਿੱਛੋਂ ਪੁਲਿਸ ਵਾਲੇ ਨੇ ਫਿਰ ਗੱਡੀ ਲਾ ਕੇ ਮੋਹਰਿਓਂ ਮੋੜ ਕੇ ਲਿਆਇਆ 2-4 ਮੀਲਾਂ ਤੋਂ ਜਾ ਕੇ ਨਾ।
ਹੂੰ।
ਤੇ ਅੱਛਾ, ਉਹ ਕਹਿੰਦਾ ਵੀ ਇਹ ਆ ਵੀ ਇਹਨੂੰ ਇੰਗਲਿਸ਼ ਆਉਂਦੀ ਨਹੀਂ, ਮਤਲਬ ਜਿਹਨੂੰ ਬਿਲਕੁਲ ਹੀ ਨਹੀਂ ਹੁਣ ਆਉਂਦੀ ਭਾਜੀ, ਇਦਾਂ ਨਹੀਂ ਵੀ ਬਹੁਤ ਉਹ ਇਦਾਂ ਕਿ ਬਿਲਕੁਲ ਤੁਹਾਨੂੰ ਇਦਾਂ ਇੰਗਲਿਸ਼ ਮੰਗਦੇ ਆ ਵੀ ਫਰਾਟੇਦਾਰ ਆਉਣੀ ਚਾਹੀਦੀ, ਲੇਕਿਨ ਜਿਹੜੀਆਂ ਜ਼ਰੂਰੀ ਗੱਲਾਂ ਆ ਉਹ ਤਾਂ ਸਮਝ ਆਉਣੀਆਂ ਚਾਹੀਦੀਆਂ, ਤੁਹਾਨੂੰ ਸਾਈਨ ਪੜ੍ਹਨੇ ਆਉਣੇ ਚਾਹੀਦੇ ਆ, ਹਨਾ?
ਹਾਂ, ਘੱਟੋ ਘੱਟ, ਹਾਂ ਬਿਲਕੁਲ, ਜੇ ਤੁਸੀਂ ਰੋਡ ਤੇ ਹੋ ਤੇ ਘੱਟੋ ਘੱਟ ਰੋਡ ਇੰਸਟਰਕਸ਼ਨਸ ਤਾਂ ਪੜ੍ਹਨੀਆਂ ਆਉਣ ਨਾ।
ਜੀ, ਰੋਡ ਹੁਣ ਜਿੱਦਾਂ ਕੋਈ ਸਾਈਨ ਆ ਜਾਂਦਾ, road work ahead, right lane close, left lane close ਜਾਂ ਐਕਸੀਡੈਂਟ ਅਹੈਡ, ਹਨਾ?
ਹੂੰ
ਜਾਂ ਕੋਈ ਇਦਾਂ ਦੇ ਸਾਈਨ ਤਾਂ ਘੱਟੋ ਘੱਟ ਪੜ੍ਹਨੇ ਆਉਂਦੇ ਹੋਣੇ ਚਾਹੀਦੇ ਵੀ ਬੰਦਾ ਉਹਨਾਂ ਅਲਰਟ ਹੁੰਦਾ ਵੀ ਜੇ ਮੂਹਰੇ ਐਕਸੀਡੈਂਟ ਅਹੈਡ ਆ, ਇਹਦਾ ਮਤਲਬ ਕੋਈ ਐਕਸੀਡੈਂਟ ਹੋਇਆ, ਇੱਥੋਂ ਥੋੜਾ ਜਿਹਾ ਸੰਭਲ ਜਾਓ, ਹਨਾ ਜੀ?
ਹੂੰ।
ਤਾਂ ਹੁਣ ਕਈ ਬੰਦਿਆਂ ਨੂੰ ਤਾਂ ਜਦ ਹੁਣ ਇੰਨਾ ਵੀ ਨਹੀਂ ਆਉਂਦਾ ਭਾਜੀ, ਤਾਂ ਫੇਰ ਹੁਣ ਉਹ ਕੀ ਕਰਨ? ਬਾਕੀ ਸਿੰਪਲ ਇੰਗਲਿਸ਼ ਆ, ਕੋਈ ਬਹੁਤੀ ਜ਼ਿਆਦਾ ਨਹੀਂ ਵੀ ਬਹੁਤ ਉਹਦੇ ਵਿੱਚ ਮਾਸਟਰ ਚਾਹੀਦੇ ਆ ਤੁਸੀਂ ਇੰਗਲਿਸ਼ ਦੇ ਵਿੱਚ, ਜਿੰਨੀ ਕੁ ਲੋੜ ਆ।
ਜੀ
ਹੁਣ ਬਹੁਤ ਸਾਰੇ ਪੁਰਾਣੇ ਬੰਦੇ ਸਾਡੇ ਮਿੱਤਰ ਆ, ਉਹਨਾਂ ਨੂੰ ਜਿਨ੍ਹਾਂ ਨੂੰ ਨਹੀਂ ਵੀ ਆਉਂਦੀ, ਲੇਕਿਨ ਉਹਨਾਂ ਨੂੰ ਰੋਕਦੇ ਸਕੇਲਾਂ ਤੇ, ਕੋਈ ਨਹੀਂ ਭਾਜੀ ਬਾਦਰ ਕਰਦਾ ਬਹੁਤਾ ਜ਼ਿਆਦਾ, ਹਨਾ?
ਜੀ। ਮਤਲਬ ਰੌਲਾ ਜ਼ਿਆਦਾ ਹੈ, ਰੌਲਾ ਜ਼ਿਆਦਾ ਹੈ।
ਸੋ ਇੱਦਾਂ ਜੀ
ਜੇ ਤੁਸੀਂ ਜੈਨੂਅਨਲੀ ਠੀਕ ਤਰੀਕੇ ਨਾਲ ਚੱਲਦੇ ਹੋ ਤੇ ਕੋਈ ਬਹੁਤ ਵੱਡਾ ਸੰਕਟ ਵੀ ਨਹੀਂ ਤੁਹਾਡਾ ਮਤਲਬ।
ਜੀ ਨਹੀਂ ਭਾਜੀ, ਐਡਾ ਵੀ ਸੰਕਟ ਹੈ ਨਹੀਂ। ਬਾਕੀ ਜਿੱਦਾਂ ਨਾ ਕਈ ਵਾਰੀ ਗੱਲਾਂ ਹੈਗੀਆਂ, ਇਹ ਕਾਨੂੰਨ ਭਾਜੀ ਜਿਹੜੇ ਇੰਗਲਿਸ਼ ਵਾਲੇ ਆ, ਇਹ ਕਾਨੂੰਨ ਭਾਜੀ ਪਹਿਲਾਂ ਵੀ ਸੀ।
ਹਾਂ,
ਇਹ ਕਾਨੂੰਨ ਅੱਜ ਤੋਂ 30 30 40 40 ਸਾਲ ਪਹਿਲੇ ਬਣੇ ਹੋ, 50 50 ਸਾਲ ਪਹਿਲੇ ਬਣੇ ਹੋ ਆ, ਲੇਕਿਨ ਪਹਿਲਾਂ ਇਹਨੂੰ ਨਾ ਐਨਫੋਰਸ ਨਹੀਂ ਸੀ ਕਿਸੇ ਨੇ ਕੀਤਾ ਭਾਜੀ ਸਹੀ ਤਰੀਕੇ ਨਾਲ।
ਇਹੀ ਗੱਲ ਆ, ਇਹੀ ਗੱਲ ਆ। ਹਾਂ,
ਕਾਨੂੰਨ ਨੂੰ ਕੋਈ ਵੀ ਕੰਟਰੀ ਆ, ਚਾਹੇ ਇੰਡੀਆ ਲਾ ਲਓ, ਕਾਨੂੰਨ ਉਦਾਂ ਕੋਈ ਵੀ ਨਹੀਂ ਮੰਨਦਾ ਜਿੰਨਾ ਚਿਰ ਕਾਨੂੰਨ ਨੂੰ ਸਟ੍ਰਿਕਟਲੀ ਇਨਫੋਰਸ ਨਹੀਂ ਕਰਦੇ ਤੁਸੀਂ ਭਾਜੀ।
ਨਹੀਂ ਹੁਣ ਤਾਂ ਫਿਰ ਜਿਹੜੇ ਇਮੀਗ੍ਰੈਂਟਸ ਦੇ ਖਿਲਾਫ ਮੁਹਿੰਮ ਚੱਲੀ ਆ, ਉਹਦਾ ਹੀ ਸ਼ਿਕਾਰ ਹੋ ਰਹੇ ਆ ਨਾ ਲੋਕ।
ਜੀ ਭਾਜੀ ਆਪਾਂ ਕਹਿੰਨੇ ਆ ਟਰੰਪ ਨੂੰ, ਟਰੰਪ ਮੁੱਦੇ ਇਸ ਤੇ ਇਲੈਕਸ਼ਨ ਜਿੱਤੀ ਉਹਨੇ ਭਾਜੀ।
ਜਿੱਤੀ ਇਸੇ ਤੇ, ਹਾਂ
ਉਹਨ ਪਹਿਲਾਂ ਕਿਹਾ ਵੀ ਮੇਰਾ ਆਹ ਮੁੱਦਾ ਹੈ, ਤੇ ਇੰਡੀਆ ਨੂੰ ਥੋੜੀ ਵੀ ਚੋਣ ਮੈਨੀਫੈਸਟੋ ਕੁਛ ਆ, ਮੁੜ ਕੇ ਉਹਦੇ ਤੇ ਕਰਨਾ ਹੀ ਕੁਛ ਨਹੀਂ,
ਬਿਲਕੁਲ ਬਿਲਕੁਲ।
ਹਨਾ। ਇੰਡੀਆ ਤਾਂ ਹੁਣ ਚੋਣ ਮੈਨੀਫੈਸਟੋ ਵਿੱਚ ਤਾਂ ਬਹੁਤ ਕੁਛ, ਮਤਲਬ ਇਹਦਾ ਤਾਲੇ ਤੋੜ ਕੇ ਲਿਆਉਣ ਦੀ ਗੱਲ ਕਰਦੇ ਸਾਡੇ ਲੀਡਰ, ਹਨਾ।
ਹੂੰ। ਅੱਛਾ, ਪਰ ਮੈਨੂੰ ਇਹ ਜ਼ਰੂਰ ਦੱਸੋ ਕਿ ਕੀ ਡਰਾਈਵਿੰਗ ਲਾਇਸੈਂਸ ਲੈਣ ਦੇ ਵਿੱਚ ਵੀ ਕੋਈ ਏਜੰਟ ਜਾਂ ਕੁਝ ਇਸ ਤਰ੍ਹਾਂ ਹੋ ਜਾਂਦਾ ਜਿਹੜਾ ਗਲਤ ਲੋਕਾਂ ਨੂੰ ਲਾਇਸੈਂਸ ਇਸ਼ੂ ਹੋ ਗਏ, ਜਿਵੇਂ ਆਮ ਕੈਲੀਫੋਰਨੀਆ ਸਟੇਟ ਤੇ ਇਲਜ਼ਾਮ ਆ ਰਿਹਾ ਕਿ ਵਿੱਚ ਕਈ ਕੁਝ ਚੱਲ ਜਾਂਦਾ ਜੀ।
ਤਾਂ ਲੋਕਾਂ ਨੇ ਜੀ ਜੀ
ਪਹਿਲਾਂ ਤਾਂ ਬੜਾ ਈਜ਼ੀ ਸੀਗਾ ਨਾ ਕਿ ਕੋਈ ਆਇਆ ਤੇ ਉਹਨੇ ਆਪਣਾ ਕੇਸ ਲਾਇਆ ਅਸਾਈਲਮ ਦਾ ਜਾਂ ਕੋਈ ਲਾਇਆ, ਤੇ ਉਸ ਤੋਂ ਬਾਅਦ ਉਹਨੂੰ ਵਰਕ ਪਰਮਿਟ ਅਲਾਓ ਹੋ ਗਿਆ, ਤੇ ਉਸ ਤੋਂ ਬਾਅਦ ਉਹਨੇ ਡਰਾਈਵਿੰਗ ਲਾਇਸੈਂਸ ਲਿਆ ਤੇ ਟਰੱਕ ਤੇ ਚੜ੍ਹ ਗਿਆ। ਹਾਲਾਂਕਿ ਔਖਾ ਕੰਮ ਹੈ, ਔਖਾ ਕੰਮ ਹੈ, ਲੇਕਿਨ ਜੇ ਕੰਪੈਰੀਟਿਵਲੀ ਦੇਖੀਏ ਕਿ ਇੰਡੀਆ ਦੇ ਵਿੱਚ ਟਰੱਕ ਚਲਾਉਣਾ ਤੇ ਅਮਰੀਕਾ ਦੇ ਵਿੱਚ ਕਿੰਨਾ ਫਰਕ ਹੈ, ਕਿੰਨੀ ਅੱਛੀ ਉੱਥੇ ਇੱਜ਼ਤਦਾਰ ਇੱਕ ਰਿਟਰਨ ਹੈ, ਇੱਜ਼ਤਦਾਰ ਇਨਕਮ ਹੈਗੀ ਹੈ। ਸੋ ਇਹ ਕੁਛ ਇੱਕ ਗੱਲਾਂ ਤਾਂ ਚੱਲਦੀਆਂ ਨੇ ਨਾ, ਤਾਂ ਹੀ ਸਾਡੇ ਲੋਕ ਕੈਨੇਡਾ ਦੇ ਵਿੱਚ ਵੀ ਜਾ ਕੇ ਤਾਂ ਪਹਿਲਾਂ ਪਹਿਲ ਜਿਨ੍ਹਾਂ ਨੇ ਕਿਤੇ ਟਰੱਕ ਚਲਾਏ ਨੇ ਉਹ ਬੜੇ ਸੌਖੇ ਹੋਏ, ਘਰ ਜਲਦੀ ਲੈ ਲਏ, ਫਾਈਨੈਂਸ਼ੀਅਲੀ ਥੋੜੇ ਫ੍ਰੀ ਹੋ ਗਏ, ਬਾਅਦ ਚ ਉਹਨਾਂ ਨੇ ਹੋਰ ਧੰਦੇ ਸ਼ੁਰੂ ਕੀਤੇ। ਸੋ ਇਹ ਇੱਕ ਤਰ੍ਹਾਂ ਨਾਲ ਔਖਾ ਕੰਮ ਹੈ ਜਿਹੜਾ ਪੰਜਾਬੀਆਂ ਨੂੰ ਔਖਾ ਵੀ ਨਹੀਂ ਲੱਗਦਾ। ਇਹਨੂੰ ਪੰਜਾਬੀ ਚ ਕਹਿੰਦੇ ਹੁੰਦੇ ਛਿੱਤਰ ਨਾਲ ਸਿਹਾ। ਵੈਸੇ ਘਰ ਤੋਂ ਦੂਰ ਰਹਿਣਾ ਹੈ ਲੇਕਿਨ ਮੁਸ਼ਕਲ ਹਾਲਾਤਾਂ 'ਚ ਵੀ ਰਹਿਣਾ ਹੈ, ਫਿਰ ਵੀ ਸਾਡੇ ਲੋਕ ਕਹਿੰਦੇ ਵੀ ਨਹੀਂ ਪੈਸੇ ਚੰਗੇ ਬਣਦੇ।
ਹਾਂਜੀ ਰੰਧਾਵਾ ਸਾਹਿਬ, ਬਿਲਕੁਲ ਸਹੀ ਗੱਲ ਹੈ। ਜਿਹੜੀ ਤੁਸੀਂ ਲਾਇਸੈਂਸ ਲੈਣ ਦੀ ਪ੍ਰਕਿਰਿਆ ਦੱਸਦੇ ਆ ਨਾ, ਉਹ ਇੱਥੇ ਲਾਇਸੈਂਸ ਨਾ ਬਹੁਤ ਸੌਖਾ ਮਿਲ ਜਾਂਦਾ ਕੋਈ ਤੁਹਾਨੂੰ, ਲੇਕਿਨ ਨਾ ਉਹਦੇ ਬਾਰੇ ਆਉਂਦਾ ਹੋਣਾ ਚਾਹੀਦਾ ਕੁਛ।
ਜੀ।
ਜਿੱਦਾਂ ਹੁਣ ਈਵਨ ਕਾਰ ਦਾ ਲਾਇਸੈਂਸ ਜਾਂ ਆਪਣੇ ਏਦਾਂ ਟਰੱਕ ਦਾ ਲਾਇਸੈਂਸ ਵੀ ਆ ਨਾ, ਤੁਸੀਂ ਇੱਕ ਰਿਟਨ ਟੈਸਟ ਆਉਂਦਾ, ਉਹ ਪਾਸ ਕਰੋ ਮੋਟੇ ਮੋਟੇ।
ਹੂੰ
ਲੇਕਿਨ ਪਹਿਲੀਆਂ 'ਚ ਸੁਣਦੇ ਜ਼ਰੂਰ ਆ ਭਈ ਮਤਲਬ ਏਦਾਂ ਲੋਕਾਂ ਨੇ ਲੈ ਲੂ ਲਏ ਜੀ ਲਾਇਸੈਂਸ ਜੀ, ਉਹ ਜਿਹੜੇ ਉਹ ਏਦਾਂ ਕਿ ਟੈਸਟ ਜਿਹੜੇ ਉਹ ਕਾਪੀ ਕਰਕੇ ਲੈ ਗਏ ਬੰਦੇ, ਤਾਂ ਉਹ ਟੈਸਟ ਪਾਸ ਕਰ ਲਿਆ ਜਾਂ ਕਿੱਦਾਂ, ਹਨਾ।
ਹੂੰ ਹੂੰ।
ਇੰਨਾ ਕੁ ਹੁੰਦਾ ਰਿਹਾ ਜਿੱਦਾਂ ਭਈ ਲੈਵੇ ਭਈ ਕਿਤੇ ਉਦਾਂ ਹੀ ਏਦਾਂ ਮਾੜਾ ਮੋਟਾ ਕਿਤੇ ਪੜ੍ਹਦੇ ਜਾਂ ਨਾ ਲਿਖ ਕੇ ਲੈ ਜਾਓ ਜਿਹੜੇ ਉਹ ਸਵਾਲਾਂ ਦੇ ਜਵਾਬ ਆ, ਤੇ ਉੱਥੇ ਤੁਸੀਂ ਪਾਸ ਕਰ ਲਿਆ ਜਿਹੜਾ ਉਹ ਟੈਸਟ ਆ, ਹਨਾ। ਪਰ ਜਿਹੜਾ ਹੁਣ ਹੀ ਨਹੀਂ, ਉਹ ਕੰਪਿਊਟਰ ਤੇ ਕਰ ਦਿੱਤਾ ਭਾਜੀ।
ਅੱਛਾ, ਕਦੋਂ ਤੋਂ?
ਅੱਗੇ ਤੁਹਾਨੂੰ ਮੈਂ ਪਿਛਲੀ ਵਾਰੀ, ਮੈਨੂੰ 2 ਸਾਲ ਹੋ ਗਏ, ਮੇਰੇ ਕੋਲ ਸਾਰੀਆਂ ਐਂਡੋਰਸਮੈਂਟਾਂ ਜਿੱਦਾਂ ਹੈਜ਼ਮਟ ਦੀ, ਟੈਂਕਰ ਦੀ, ਡਬਲ ਟ੍ਰਿਪਲ ਦੀ, ਉਹ ਨਾ ਹੈਜ਼ਮਟ ਦਾ ਜਦੋਂ ਲਾਇਸੈਂਸ ਰੀਨਿਊ ਹੁੰਦਾ ਤਾਂ ਘੱਟੋ ਘੱਟ ਹੈਜ਼ਮਟ ਦਾ ਜ਼ਰੂਰ ਲੈਂਦੇ ਰਿਟਨ ਟੈਸਟ।
ਕਦੋਂ ਤੋਂ? ਜੀ।
ਤੇ ਮੇਰਾ 2 ਸਾਲ ਪਹਿਲਾਂ ਹੋਇਆ ਸੀਗਾ, ਡੇਢ ਕੁ 2 ਸਾਲ ਪਹਿਲਾਂ, ਤਾਂ ਮੈਨੂੰ ਨਹੀਂ ਤੇ ਪੇਪਰ ਵਾਲਾ ਹੁਣ ਟੈਸਟ ਹੈ ਨਹੀਂ।
ਠੀਕ ਹੈ।
ਮੇਰਾ ਤਾਂ ਉਹ ਨਹੀਂ, ਫਿਰ ਕੰਪਿਊਟਰ ਤੇ ਹੀ ਕਹਿੰਦੇ ਉਹ ਹੈਗਾ ਕੰਪਿਊਟਰ, ਉਹਨੂੰ ਖੋਲ੍ਹ ਲਾ, ਉੱਥੇ ਔਨ ਹੋ ਜਾਣਾ, ਆਪੇ ਇੰਸਟਰਕਸ਼ਨ ਆ ਜਾਂਦੀਆਂ ਤੁਹਾਡੇ ਨਾਲ ਦੀ ਨਾਲ। ਤਾਂ ਉਹਦੇ ਤੇ ਕਹਿੰਦੇ ਵੀ ਤੂੰ ਮਤਲਬ ਏਦਾਂ ਕਰ ਲਾ, ਹਨਾ।
ਠੀਕ ਹੈ।
ਤੇ ਹੁਣ ਉਹ ਸਾਰਾ ਉਹ ਕੰਪਿਊਟਰ ਤੇ ਹੋ ਗਿਆ ਭਾਜੀ।
ਅੱਛਾ, ਮੈਨੂੰ ਹੁਣ ਅਗਰ ਹਾਂ ਜ਼ਰੂਰ ਗੱਲ।
ਔਰ ਹੁਣ ਉਹ ਥੋੜਾ ਜਿਹਾ ਔਰ ਹੁਣ ਉਹ ਸੌਰੀ, ਹੁਣ ਉਹ ਥੋੜਾ ਜਿਹਾ ਹੋਰ ਵੀ ਸਖਤ ਕਰਨਗੇ ਪਹਿਲਾਂ ਨਾਲੋਂ ਵੀ,
ਠੀਕ ਹੈ। ਅੱਛਾ, ਮੈਨੂੰ ਹੁਣ ਦੱਸੋ ਕਿ ਜਿਹੜੇ ਆਮ ਤੌਰ ਤੇ ਇਲਜ਼ਾਮ ਆ ਰਹੇ ਨੇ ਕਿ ਸਾਡੇ ਬੰਦੇ ਕੋਈ ਨਾ ਕੋਈ ਨਸ਼ਾ ਲੈ ਕੇ ਵੀ ਡਰਾਈਵਿੰਗ ਕਰਦੇ ਨੇ, ਆਮ ਤੌਰ ਤੇ ਤਾਂ ਇਹਨਾਂ ਦੇਸ਼ਾਂ 'ਚ ਇਹ ਗੱਲ ਮੰਨੀ ਨਹੀਂ ਜਾਂਦੀ, ਕੋਈ ਛੋਟੀ ਮੋਟੀ ਕਾਰ ਵੀ ਨਹੀਂ ਚਲਾਉਂਦਾ।
ਕਿਉਂਕਿ ਜਿਹੜਾ ਬੰਦਾ ਵੀ, ਹਾਂਜੀ ਹਾਂਜੀ, ਸੌਰੀ, ਹਾਂਜੀ
ਸੱਚ ਹੈ ਕਿ ਸਾਡੇ ਨਵੇਂ ਮੁੰਡੇ ਨਸ਼ਾ ਕਰਕੇ ਡਰਾਈਵਿੰਗ ਕਰ ਰਹੇ ਆ? ਕੀ ਸੱਚ ਹੈ?
ਹਾਂਜੀ ਰੰਧਾਵਾ ਸਾਹਿਬ, ਬਿਲਕੁਲ, ਬਹੁਤ ਸਾਰੀਆਂ ਸੁਣਦੇ ਆ ਗੱਲਾਂ ਵੀ ਕਰਦੇ ਆ ਮੁੰਡੇ ਭਾਜੀ।
ਅੱਛਾ।
ਬਿਲਕੁਲ ਕਰਦੇ ਆ। ਮੈਂ ਤਾਂ ਹੀ ਕਹਿੰਦਾ ਵੀ ਉਹ ਉਸ ਚੀਜ਼ ਨੂੰ ਨਾ ਭਾਜੀ ਸੀਰੀਅਸ ਨਹੀਂ ਲੈ ਰਹੇ।
ਹੂੰ
ਜਿੱਦਾਂ ਆਪਾਂ ਪਿੰਡ 'ਚ ਨਾ ਉਦਾਂ ਹੀ ਹੁੰਦਾ ਵੀ ਗੱਡਾ ਹੱਕਿਆ ਵੀ ਚਲੋ ਜੀ ਪੱਠੇ ਲੈਣ ਤੁਰ ਪਏ, ਜਾਣੀ ਏਦਾਂ ਵੀ ਉਦਾਂ ਹੀ ਐਵੇਂ ਜਾਣੀ ਸ਼ੁਗਲ ਮੇਲੇ ਜਿਹੇ 'ਚ ਨਾ, ਆਪਾਂ ਇਹਨੂੰ ਈਜ਼ੀਲੀ ਲੈਂਦੇ ਬਹੁਤ ਭਾਜੀ, ਸੀਰੀਅਸਲੀ ਲੈਂਦੇ ਆਪਾਂ ਇਸ ਚੀਜ਼ ਨੂੰ ਜਿਹੜਾ ਆ, ਹਨਾ।
ਹੂੰ ਅੱਛਾ।
ਆਪਾਂ ਇਹਨੂੰ ਸਮਝਦੇ ਆ ਵੀ ਚਲੋ ਯਾਰ ਕੁਛ ਨਹੀਂ ਹੁੰਦਾ। ਹੁਣ ਉਹ ਮੁੰਡਾ ਜਿਹੜਾ ਹੁਣ ਆਪਣੇ ਜਿਹਦਾ ਇਹ ਐਕਸੀਡੈਂਟ ਹੋਇਆ, ਹੁਣ ਕੱਲ ਪਰਸੋਂ ਦਾ ਇਹ ਵੀ ਇੱਕ ਸਵਾਲ ਉੱਠਦਾ ਪਈ ਜਦੋਂ ਇੰਸ਼ੋਰੈਂਸ ਦੇ ਵਿੱਚ ਤੁਹਾਡਾ ਨਾਂ ਐਡ ਕਰਦੇ ਤਾਂ 23 ਸਾਲ ਦੀ ਉਮਰ ਜਿਹੜੀ ਰਿਕੁਆਇਰਮੈਂਟ ਹੈ ਭਾਜੀ,
ਹੂੰ ਅੱਛਾ, 21 ਨਹੀਂ ਹੈ?
21 ਨਹੀਂ ਹੈ, 23 ਸਾਲ ਦਾ ਬੰਦਾ ਚਾਹੀਦਾ ਜੇ ਤੁਸੀਂ ਇੰਸ਼ੋਰੈਂਸ ਤੇ ਐਡ ਕਰਨਾ।
ਹੂੰ
ਨਵਾਂ ਲਾਇਸੈਂਸ ਨੂੰ ਇੰਸ਼ੋਰੈਂਸ ਕੰਪਨੀਆਂ ਐਡ ਹੀ ਨਹੀਂ ਕਰਦੀਆਂ, ਜਿਹੜੀ ਕਰਦੀ ਆ ਕੋਈ ਕੰਪਨੀ, ਇੰਸ਼ੋਰੈਂਸ ਬਹੁਤ ਜ਼ਿਆਦਾ ਮਹਿੰਗੀ ਹੋ ਜਾਂਦੀ ਭਾਜੀ।
ਅੱਛਾ, ਤੇ ਇਹਦਾ ਮਤਲਬ ਸਾਡੇ ਲੋਕ ਲੈਂਦੇ ਹੀ ਨਹੀਂਗੇ?
ਹੁਣ ਨਹੀਂ, ਸਾਡੇ ਲੋਕ ਕੀ ਕਰਦੇ ਆ, ਬਹੁਤੇ ਲੋਕ ਜਿਹੜੇ ਅਸੀਂ ਸੁਣਦੇ ਆ, ਇਹ ਤਾਂ ਬਾਅਦ ਚ ਹੁਣ ਪੰਗੇ ਪਏ ਤੇ ਪਤਾ ਲੱਗਣਾ, ਤੁਹਾਡੇ ਸਾਹਮਣੇ ਆ ਜਾਣੀ ਸਾਰੀ ਗੱਲ।
ਹੂੰ
ਹੋ ਸਕਦਾ ਉਹਦਾ ਨਾਂ ਇੰਸ਼ੋਰੈਂਸ ਦੇ ਵਿੱਚ ਐਡ ਹੀ ਨਾ ਕੀਤਾ ਹੋਵੇ ਭਾਜੀ ਕੰਪਨੀ ਵਾਲਿਆਂ ਨੇ।
ਓਹੋ, ਅੱਛਾ ਅੱਛਾ।
ਜੀ, ਜੇ ਉਹ ਨਾ ਹੋਇਆ ਇਹ ਤਾਂ ਹੋਰ ਵੀ ਬਹੁਤ ਵੱਡੇ ਪੰਗੇ ਵਾਲੀ ਗੱਲ ਹੋ ਜਾਣੀ।
ਨਹੀਂ, ਇਹਨੂੰ ਤਾਂ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਊ ਲੀਗਲੀ। ਇਹ ਤਾਂ ਭਾਰੀ ਸਜ਼ਾਵਾਂ ਦੀ ਗੱਲ ਹੈ, ਕਿਉਂਕਿ ਉਹਦੇ ਟੈਸਟ ਜਿਹੜੇ ਮੈਡੀਕਲ ਟੈਸਟ, ਜੇ ਉਹਨਾਂ 'ਚ ਨਸ਼ਾ ਟਰੇਸ ਹੋ ਗਿਆ ਤਾਂ ਉਹਦੇ ਲਈ ਤਾਂ ਔਖਾ ਹੈ ਆਪਣੀ ਡਿਫੈਂਸ ਵਿੱਚ ਕੁਝ ਕਹਿਣਾ, ਕਿਉਂਕਿ ਇੱਕ ਤਾਂ ਐਕਸੀਡੈਂਟ ਤੇ ਐਕਸੀਡੈਂਟ ਉਹ ਵੀ ਨਸ਼ਾ ਕਰਕੇ ਹੋਇਆ ਹੋਵੇ, ਇਹ ਤਾਂ ਬਹੁਤ ਘਿਨਾਉਣੀ ਗੱਲ ਮੰਨੀ ਜਾਊਗੀ ਨਾ ਉੱਥੇ।
ਜੀ ਜੀ
ਪਰ ਮੈਂ ਜਿਹੜਾ ਸਵਾਲ ਤੁਹਾਡੇ ਤੋਂ ਪੁੱਛ ਰਿਹਾ ਕਿ ਸੱਚੀ ਮੁੱਚੀ ਨਸ਼ੇ ਦਾ ਜਿਹੜਾ ਆਮ ਤੌਰ ਤੇ ਭੁੱਕੀ, ਫੀਮ, ਦੂਜਾ ਤੀਜਾ ਸਾਡੇ ਲੋਕ ਅੱਜ ਕੱਲ੍ਹ ਇੰਤਜ਼ਾਮ ਕਰ ਹੀ ਲੈਂਦੇ ਆ, ਹਾਲਾਂਕਿ ਕਈ ਸੂਬਿਆਂ ਦੇ ਵਿੱਚ ਤਾਂ ਉੱਥੇ ਕਈ ਤਰ੍ਹਾਂ ਦਾ ਨਸ਼ਾ ਲੀਗਲ ਵੀ ਹੈਗਾ ਤੁਹਾਡੇ।
ਨਹੀਂ, ਉਹ ਤਾਂ ਰੰਧਾਵਾ ਸਾਹਿਬ ਜਿਹੜੀ ਹੁਣ ਭੰਗ ਆ, ਭੰਗ ਤਾਂ ਸਾਡੇ ਹੁਣ ਸਾਡੀ ਸਟੇਟ 'ਚ ਵੀ ਲੀਗਲ ਹੀ ਹੈ ਜੀ, ਕੈਲੀਫੋਰਨੀਆ ਦੇ ਵਿੱਚ।
ਹਾਂ,
ਪਰ ਉਹ ਲੀਗਲ ਹੋਣ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਭੰਗ ਪੀ ਕੇ ਟਰੱਕ ਚਲਾਓ।
ਇਹ ਵੀ ਹੈ,
ਇਹ ਵੀ ਹੈ। ਜੇ ਉਹ ਨਸ਼ਾ ਤਾਂ ਹੁਣ ਸ਼ਰਾਬ ਨਾਲ ਸਟੋਰ ਇੱਥੇ ਭਰੇ ਪਏ ਆ, ਤੁਸੀਂ ਦੇਖ ਕੇ ਗਏ ਹੀ ਆ।
ਜਾਂ
ਆਏ ਜਦੋਂ ਤੁਸੀਂ ਅਮਰੀਕਾ ਦੇ ਵਿੱਚ, ਕਿੱਦਾਂ ਸ਼ਰਾਬ ਨਾਲ ਭਰੇ ਪਏ ਸਟੋਰ, ਇਹਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਸ਼ਰਾਬ ਪੀ ਕੇ ਟਰੱਕ ਚਲਾਓ।
ਬਹੁਤ ਤਰ੍ਹਾਂ ਦੀ ਦਾਰੂ ਆ ਉੱਥੇ ਤਾਂ, ਪਰ ਉਹ ਤੁਹਾਡੀ ਵੀਕਐਂਡ ਲਈ, ਤੁਹਾਡੇ ਫ੍ਰੀ ਦੇ ਨਾਲ ਹੀ ਹੈ।
ਬਹੁਤ ਤਰ੍ਹਾਂ ਦੀ। ਔਰ ਨਹੀਂ, ਹੁਣ ਦੇਖੋ ਅਸੀਂ ਜਿੱਦਣ ਅਸੀਂ ਘਰ ਆ, ਪਤਾ ਵੀ ਨਹੀਂ ਕੋ ਸਵੇਰ ਨੂੰ ਅਰਲੀ ਕੰਮ ਤੇ ਜਾਣਾ, ਉਦਣ ਨੂੰ ਹਰੇਕ ਬੰਦਾ ਇੰਜੋਇਮੈਂਟ ਕਰਦਾ ਆਪਣੀ, ਹਨਾ।
ਹਾਂ,
ਇਹਦਾ ਮਤਲਬ ਇਹ ਨਹੀਂ ਨਾ ਹੈਗਾ ਵੀ ਤੁਸੀਂ ਟਰੱਕ 'ਚ ਸ਼ਰਾਬ ਰੱਖੋ ਤਾਂ ਟਰੱਕ ਸ਼ਰਾਬ ਪੀ ਕੇ ਜਾਂ ਭੰਗ ਪੀ ਕੇ, ਜੇ ਕੋਈ ਲੀਗਲ ਵੀ ਨਸ਼ਾ ਤਾਂ ਉਹ ਲੀਗਲ ਕਰਕੇ ਵੀ ਚਲਾਓ ਤੁਸੀਂ, ਇੱਦਾਂ ਥੋੜ੍ਹੀ ਭਾਜੀ, ਹਨਾ।
ਠੀਕ ਗੱਲ ਹੈ।
ਪਲੱਸ ਇੱਥੇ ਜੇ ਆਮ ਇੱਕ DUI ਮਿਲਦੀ 10 ਤੋਂ 15,000 ਡਾਲਰ 'ਚ ਪਹਿਲੀ DUI ਪੈਂਦੀ ਭਾਜੀ ਬੰਦੇ ਨੂੰ।
ਅੱਛਾ,
ਹਾਂ, ਜੇ ਸੈਕਿੰਡ ਮਿਲਦੀ 25 ਤੋਂ 30,000 ਡਾਲਰ ਲੱਗ ਜਾਂਦਾ ਬੰਦੇ ਦਾ ਭਾਜੀ।
ਤੁਹਾਡਾ ਮਤਲਬ ਜਿਹਨੂੰ ਚਲਾਨ ਕਹਿੰਦੇ ਇੰਡੀਆ 'ਚ, ਟਿਕਟ ਦੇਣੀ ਉੱਥੇ।
ਚਲਾਨ ਕਹਿੰਦੇ, ਫਿਰ ਕੱਲਾ ਇੱਕ ਨਹੀਂ, ਇੱਕ ਟਿਕਟ ਚਲਾਨ, ਫਿਰ ਉਹਦੇ ਵਿੱਚ ਉਹ ਇਦਾਂ ਕਿ ਕਲਾਸਾਂ ਲਾਓ, ਫਿਰ ਫਾਈਨ, ਉਹ ਤਾਂ ਬਹੁਤ ਮਹਿੰਗਾ ਪੈਂਦਾ ਕੰਮ ਭਾਜੀ। ਔਰ ਟਰੱਕ ਦਾ ਲਾਇਸੈਂਸ ਜਿਸ ਬੰਦੇ ਨੂੰ DUI ਮਿਲਦੀ, ਉਹਦਾ ਕਲਾਸ ਏ ਜਿਹੜਾ ਲਾਇਸੈਂਸ ਉਹ ਰੱਦ ਕਰ ਦਿੰਦੇ ਆ
ਓਹੋ,
ਜੀ।
ਫਿਰ ਵੀ ਲੋਕ ਰਿਸਕ ਲਈ ਜਾਂਦੇ ਆ, ਫਿਰ ਵੀ ਪੰਗਾ ਲੈਂਦੇ ਆ ਆਪਣੇ ਬੰਦੇ।
ਹਨਾ, ਦੱਸਦਾ ਨਾ, ਫੇਰ ਵੀ ਲੋਕ ਰਿਸਕ ਲੈਣੋਂ ਨਹੀਂ ਹਟਦੇ ਭਾਜੀ।
ਅੱਛਾ, ਆਪਾਂ ਅੱਗੇ ਫਿਰ ਗੱਲਬਾਤ ਕਰਦੇ ਰਵਾਂਗੇ, ਤੁਸੀਂ ਹੁਣ ਆਰਾਮ ਨਾਲ ਚਲਾਓ।
ਠੀਕ ਹੈ ਰੰਧਾਵਾ ਸਾਹਿਬ,
ਇਹ ਆਪਾਂ ਅਗਲੀ ਵਾਰੀ ਫਿਰ ਗੱਲ ਕਰਦੇ ਹਾਂ, ਇੱਕ ਦੋ ਦਿਨ ਦੇ ਵਿੱਚ ਜੋ ਸਥਿਤੀਆਂ ਬਣਦੀਆਂ ਤੁਹਾਡੇ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਕੋਈ ਟੈਕਨੀਕਲੀ ਜ਼ਿਆਦਾ ਪਤਾ ਨਹੀਂ ਸੀ, ਮੇਰੇ ਸਵਾਲ ਵੀ ਸ਼ਾਇਦ ਅਟਪਟੇ ਹੀ ਹੋਣ, ਪਰ ਮੈਂ ਅਗਲੀ ਵਾਰੀ ਤੁਹਾਡੇ ਤੋਂ ਹੋਰ ਬਿਹਤਰ ਸਮਝਣ ਦੀ ਕੋਸ਼ਿਸ਼ ਕਰੂੰਗਾ ਟਰੱਕਿੰਗ ਨੂੰ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਠੀਕ ਹੈ ਰੰਧਾਵਾ ਸਾਹਿਬ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।